ਹਾਂਜੀ ਦੋਸਤੋ, ਆਪਾਂ ਪਿਛਲੇ ਜੋ ਕਲਾਸਾਂ ਕੀਤੀਆਂ ਉਹਨਾਂ ਵਿੱਚ ਆਪਾਂ ਸਭ ਤੋਂ ਪਹਿਲਾਂ ਕੀਤੀਆਂ ਸੀ ਵੀ ਕੰਪਨੀਆਂ ਕਿਹੜੀਆਂ ਕਿਹੜੀਆਂ ਇੰਡੀਆ ਚ ਆਈਆਂ। ਉਸ ਤੋਂ ਬਾਅਦ ਕੀਤੀਆਂ ਆਪਾਂ ਕਰਨਾਟਿਕ ਵਾਰ, ਤੇ ਪਿਛਲੀ ਕਲਾਸ ਵਿੱਚ ਆਪਾਂ ਕੀਤਾ ਸੀਗਾ ਬੈਟਲ ਆਫ ਪਲਾਸੀ ਤੇ ਬੈਟਲ ਆਫ ਬਕਸਰ। ਤਾਂ ਜਦੋਂ ਬੈਟਲ ਆਫ ਬਕਸਰ ਹੋਈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੇ ਇੰਗਲਿਸ਼ ਕੰਪਨੀ ਸੀ ਉਹਨਾਂ ਨੂੰ ਬੰਗਾਲ, ਬਿਹਾਰ, ਉੜੀਸਾ ਦੇ ਦੀਵਾਨੀ ਰਾਈਟਸ ਮਿਲ ਗਏ, ਮਤਲਬ ਜੋ ਟੈਕਸ ਚਾਹਣ ਉਹ ਉੱਥੇ ਲਾ ਸਕਦੇ ਆ। ਤਾਂ ਉਦੋਂ ਉਸ ਸਮੇਂ ਕਈ ਸਟੇਟਾਂ ਉੱਭਰ ਕੇ ਆ ਰਹੀਆਂ ਸੀਗੀਆਂ, ਕੋਈ ਸਟੇਟਾਂ ਇੰਡੀਪੈਂਡੈਂਟ ਸੀ ਜਿਹੜੀਆਂ ਆਜ਼ਾਦ ਸੀਗੀਆਂ, ਕਿਉਂਕਿ ਜਦੋਂ ਤੁਹਾਨੂੰ ਪਤਾ ਔਰੰਗਜ਼ੇਬ ਦੀ ਡੈਥ ਹੋ ਚੁੱਕੀ ਸੀ ਤਾਂ ਉਦੋਂ ਬਾਅਦ ਜਿਹੜੇ ਉੱਥੋਂ ਦੇ ਨਿਜ਼ਾਮ ਸੀ ਉਹਨਾਂ ਨੇ ਆਪ ਨੂੰ ਕੀ ਕਰਤਾ ਸੀ, ਇੰਡੀਪੈਂਡੈਂਟ ਘੋਸ਼ਿਤ ਕਰਤਾ ਸੀ, ਜਿਵੇਂ ਪਿੱਛੇ ਪੜ੍ਹ ਕੇ ਆਏ ਕਰਨਾਟਿਕ ਵਾਰ। ਤਾਂ ਉਦੋਂ ਬਾਅਦ ਕਈ ਸਟੇਟਾਂ ਇਹ ਜਿਹੀਆਂ ਨਿਕਲੀਆਂ ਜਿਹੜੀਆਂ ਨਵੀਆਂ ਉੱਭਰ ਰਹੀਆਂ ਸੀ, ਜਿਵੇਂ ਪੰਜਾਬ ਉੱਭਰ ਰਿਹਾ ਸੀਗਾ, ਮਹਾਰਾਜਾ ਰਣਜੀਤ ਸਿੰਘ ਉੱਪਰ ਆ ਰਹੇ ਸੀਗੇ, ਉਵੇਂ ਇੱਕ ਸਟੇਟ ਸੀ ਮੈਸੂਰ, ਉਵੇਂ ਸੀ ਮਰਾਠਾ। ਹੁਣ ਪਰ ਇਹਨਾਂ ਸਾਰਿਆਂ ਚੋਂ ਜ਼ਿਆਦਾ ਉੱਭਰ ਰਹੀ ਸੀ ਸਟੇਟ ਮੈਸੂਰ, ਕਿਉਂਕਿ ਮਰਾਠਿਆਂ ਦਾ ਇੰਗਲਿਸ਼ ਨੂੰ ਇੰਨਾ ਡਰ ਨਹੀਂ ਸੀਗਾ, ਕਿਉਂਕਿ ਮਰਾਠੇ ਦਾ ਕੀ ਸੀਗਾ, ਕਿਤੇ ਹਮਲਾ ਕਰਦੇ ਸੀ, ਉੱਥੋਂ ਜੋ ਕੁਝ ਮਿਲਦਾ ਸੀ ਉਹਨੂੰ ਲੁੱਟ ਕੇ ਵਾਪਸ ਚਲੇ ਜਾਂਦੇ ਸੀ, ਕਿਉਂਕਿ ਉਹ ਗਰੀਲਾ ਵਾਰ ਕਰਦੇ ਸੀ। ਇੰਗਲਿਸ਼ ਨੂੰ ਲੱਗਾ ਕਿ ਸਭ ਤੋਂ ਪਹਿਲਾਂ ਜੇਕਰ ਕਿਸੇ ਨੂੰ ਆਪਾਂ ਕਿਸੇ ਚੀਜ਼ ਤੇ ਕਬਜ਼ਾ ਕਰਨਾ ਤਾਂ ਉਹ ਹੈਗੀ ਸਟੇਟ ਮੈਸੂਰ। ਮੈਸੂਰ ਕਿੱਥੇ ਹੈਗੀ ਆ? ਜਿਹੜੀ ਇੱਥੇ ਹੈਗੀ ਆ, ਇੱਥੇ ਕਿਹੜੀ ਸਟੇਟ ਆ? ਮੈਸੂਰ। ਤਾਂ ਇੰਗਲਿਸ਼ ਚਾਹੁੰਦੇ ਸੀਗੇ ਮੈਸੂਰ ਤੇ ਕਬਜ਼ਾ ਕਰਨਾ, ਪਰ ਮੈਸੂਰ ਤੇ ਜੇ ਵੇਖੇਗਾ ਪਹਿਲਾਂ ਬੈਕਗ੍ਰਾਉਂਡ ਵੇਖ ਕੇ ਤਾਂ ਮੈਸੂਰ ਤੇ ਜਿਹੜਾ ਆਪਣਾ ਰਾਜ ਸੀਗਾ ਵਡਿਆਰ ਵੰਸ਼ ਸੀਗਾ। ਤਾਂ ਵਡਿਆਰ ਵੰਸ਼ ਦਾ ਰਾਜਾ ਸੀ ਕ੍ਰਿਸ਼ਨ। ਤਾਂ ਜਿਹੜਾ ਵਡਿਆਰ ਵੰਸ਼ ਦਾ ਰਾਜਾ ਸੀ ਕ੍ਰਿਸ਼ਨ, ਤਾਂ ਇਸ ਦਾ ਪਹਿਲਾਂ ਰਾਜ ਸੀਗਾ, ਪਰ ਇਹ ਵੰਸ਼ ਹੌਲੀ ਹੌਲੀ ਕੀ ਆ, ਡਿਕਲਾਈਨ ਸ਼ੁਰੂ ਹੋਣਾ ਹੋ ਗਿਆ, ਕਿਉਂਕਿ ਜਿਹੜਾ ਵਡਿਆਰ ਵੰਸ਼ ਸੀਗਾ ਵਿਜੇਨਗਰ ਅੰਪਾਇਰ ਦਾ ਪਾਰਟ ਸੀਗਾ। ਤਾਂ ਉਸ ਤੋਂ ਬਾਅਦ ਜਿਹੜਾ ਵਡਿਆਰ ਵੰਸ਼ ਚੱਲ ਰਿਹਾ ਸੀਗਾ ਤਾਂ ਇਹਦੇ 'ਚ ਹੀ ਹੈਦਰ ਅਲੀ ਕਮਾਂਡਰ ਸੀ ਇਹਨਾਂ ਦਾ। ਤਾਂ ਜਦੋਂ ਇਹ ਡਿਕਲਾਈਨ ਹੋ ਰਿਹਾ ਸੀਗਾ ਤਾਂ ਇਹਦੀ ਜਦੋਂ ਡਿਕਲਾਈਨ ਹੋ ਗਿਆ ਜਮਾਂ, ਮਤਲਬ ਖਤਮ ਹੋ ਗਿਆ ਵਡਿਆਰ ਵੰਸ਼, ਤਾਂ ਇਹਦਾ ਮਤਲਬ ਰਾਜਾ ਕੌਣ ਬਣ ਗਿਆ? ਹੈਦਰ ਅਲੀ। ਜਦੋਂ ਹੈਦਰ ਅਲੀ ਮੈਸੂਰ ਦਾ ਰਾਜਾ ਬਣ ਜਾਂਦਾ ਤਾਂ ਹੈਦਰ ਅਲੀ ਬਹੁਤ ਇੱਕ ਵਧੀਆ ਕਮਾਂਡਰ ਸੀਗਾ, ਉਹਨੂੰ ਇੰਨਾ ਵਧੀਆ ਚੀਜ਼ ਨੂੰ ਸੰਭਾਲਣਾ ਆਉਂਦਾ ਸੀਗਾ ਕਿ ਅੰਗਰੇਜ਼ ਵੀ ਉਹਦੇ ਸਾਹਮਣੇ ਟਿਕ ਨਹੀਂ ਸਕਦੇ ਸੀਗੇ। ਤਾਂ ਜਦੋਂ ਇਹ ਗੱਲ ਪਤਾ ਲੱਗਦੀ ਆ ਆਪਣੇ ਇੰਗਲਿਸ਼ ਨੂੰ ਕਿ ਉੱਥੋਂ ਦਾ ਹੁਣ ਵਡਿਆਰ ਵੰਸ਼ ਖਤਮ ਹੋ ਚੁੱਕਾ ਤੇ ਪਰਸਨ ਨਵਾਂ ਉਹਨਾਂ ਦਾ ਕਮਾਂਡਰ ਸੀ ਜਿਹੜਾ ਹੈਦਰ ਅਲੀ, ਉਹ ਮੈਸੂਰ ਤੇ ਕਬਜ਼ਾ ਕਰ ਚੁੱਕਿਆ। ਤਾਂ ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਮੈਸੂਰ ਨੂੰ ਹਥਿਆਉਣ ਲਈ ਜਿਹੜੀਆਂ ਉਹਦੀਆਂ ਐਂਟੀ ਹੈਗੀਆਂ ਸਟੇਟਾਂ ਉਹਨਾਂ ਨਾਲ ਹੱਥ ਮਿਲਾਉਣੇ ਸ਼ੁਰੂ ਕਰਤੇ। ਹੁਣ ਵੇਖੋ ਮੈਸੂਰ ਐਡੀ ਵੱਡੀ ਸਟੇਟ ਸੀਗੀ, ਕਾਹ ਤੋਂ ਮੈਸੂਰ ਨੂੰ ਹਰੇਕ ਕੋਈ ਕਬਜ਼ਾ ਕਰਨਾ ਚਾਹੁੰਦਾ ਸੀਗਾ? ਕਿਉਂਕਿ ਮੈਸੂਰ ਤੋਂ ਚੰਦਨ ਹੋ ਗਈ, ਗੋਲਡ ਹੋ ਗਿਆ, ਜ਼ਮੀਨ ਉੱਥੋਂ ਦੀ ਬਹੁਤ ਫਰਟਾਈਲ ਸੀਗੀ, ਉੱਥੇ ਪੋਰਟ ਬਹੁਤ ਵਧੀਆ ਸੀਗੇ, ਮਤਲਬ ਸਾਰੇ ਮੈਸੂਰ ਨੂੰ ਕਬਜ਼ਾ ਕਰਨਾ ਚਾਹੁੰਦੇ ਸੀ। ਪਰ ਮੈਸੂਰ ਜਿਹੜੀ ਸਟੇਟ ਆ ਦਿਨੋਂ ਦਿਨ ਕੀ ਆ, ਐਕਸਪੈਂਡ ਹੀ ਕਰ ਰਹੀ ਸੀਗੀ। ਤਾਂ ਉਸ ਸਮੇਂ ਮਰਾਠਾ ਵੀ ਉੱਭਰ ਰਹੇ ਸੀਗੇ, ਤਾਂ ਉਹਨਾਂ ਨੇ ਸੋਚਿਆ ਇੰਗਲਿਸ਼ ਨੇ ਕਿਉਂ ਨਾ ਵੀ ਮਰਾਠਾ ਨਾਲ ਹੱਥ ਮਿਲਾ ਦਿੱਤਾ ਜਾਵੇ। ਤਾਂ ਉਹਨਾਂ ਨੇ ਮਰਾਠਾ ਨਾਲ ਜਾ ਕੇ ਹੱਥ ਮਿਲਾਇਆ, ਕਹਿੰਦੇ ਵੀ ਮਰਾਠਾ ਵੀ ਜੋ ਤੁਹਾਨੂੰ ਚਾਹੀਦਾ, ਠੀਕ ਆ, ਉਹ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ, ਤਾਂ ਜੋ ਜੋ ਤੁਹਾਨੂੰ ਮੈਸੂਰ ਤੋਂ ਜਿਹੜਾ ਤੁਸੀਂ ਚੱਕ ਲਿਆ ਉਹ ਤੁਹਾਡਾ ਹੋਊਗਾ। ਤਾਂ ਮਰਾਠੇ ਕਿਹਨਾਂ ਨਾਲ ਰਲ ਗਏ? ਇੰਗਲਿਸ਼ ਨਾਲ। ਉਸ ਤੋਂ ਬਾਅਦ ਜਿਹੜੇ ਆ ਗਿਆ ਅਸਫ ਸ਼ਾਹ ਸੀਗਾ, ਅਸਫ ਸ਼ਾਹ ਸੈਕਿੰਡ, ਅਸਫ ਸ਼ਾਹ ਸੈਕਿੰਡ ਸੀ ਜਿਹੜਾ ਆਪਣਾ ਇੱਕ ਜਗ੍ਹਾ ਹੈਗੀ ਇੱਥੇ ਇਹ ਜਿਹੜੀ ਅੱਜ ਦੇ ਟਾਈਮ ਹੈਗੇ ਛੱਤੀਸਗੜ੍ਹ ਤੇ ਉੜੀਸਾ, ਇੱਥੇ ਜਗ੍ਹਾ ਹੈਗੀ ਇੱਕ ਨਾਰਥਰਨ ਸਰਕਸ। ਅਸਫ ਸ਼ਾਹ ਇੱਥੋਂ ਦਾ ਰੂਲਰ ਸੀਗਾ। ਤਾਂ ਇੱਥੇ ਇਹ ਇੰਗਲਿਸ਼ ਦੇ ਅਧੀਨ ਸੀ। ਤਾਂ ਇਹਨਾਂ ਨੇ ਕਿਹਾ ਵੀ ਅਸੀਂ ਤੇਰੇ ਰਾਜ ਨੂੰ ਹੋਰ ਐਕਸਪੈਂਡ ਕਰ ਦਾਂਗੇ, ਪਰ ਤੂੰ ਸਾਡੀ ਹੈਲਪ ਕਰ। ਕਿਹਨੂੰ ਹਰਾਉਣ ਲਈ? ਮਸੂਰ ਨੂੰ। ਤਾਂ ਮਤਲਬ ਜਿਹੜੀਆਂ ਜਿਹੜੀਆਂ ਉਹਨਾਂ ਦੇ ਆਸੇ-ਪਾਸੇ ਸਟੇਟਾਂ ਸੀ ਮਸੂਰ ਦੇ, ਉਹਨਾਂ ਨੂੰ ਰਲਾ ਲਿਆ ਆਪਦੇ ਨਾਲ। ਤਾਂ ਜਦੋਂ ਫਸਟ ਮਸੂਰ ਵਾਰ ਸਟਾਰਟ ਹੁੰਦੇ ਤੇ ਕਾਰਨ ਪੜ੍ਹੀ ਜਾਂਦੇ ਆਪਾਂ। ਕੀ ਹੁੰਦਾ, ਜਦੋਂ ਮਰਾਠੇ ਰਲ ਜਾਂਦੇ ਤਾਂ ਮਰਾਠੇ ਹਮਲਾ ਕਰਦੇ ਕਿਹਦੇ ਤੇ? ਆਪਣੇ ਤੇ, ਹੈਦਰ ਅਲੀ। ਜਦੋਂ ਮਰਾਠੇ ਹਮਲਾ ਕਰਦੇ ਆ ਹੈਦਰ ਅਲੀ ਤੇ, ਤਾਂ ਕੀ ਹੁੰਦਾ, ਮਰਾਠੇ ਆਉਂਦੇ ਹਮਲਾ ਕਰਨ, ਤਾਂ ਪਹਿਲਾਂ ਹੀ ਜਿਹੜਾ ਹੈਦਰ ਅਲੀ ਹੁੰਦਾ, ਪਹਿਲਾਂ ਹੀ ਬਹੁਤ ਚਲਾਕ ਹੁੰਦਾ, ਉਹ ਲੜਾਈ ਨਹੀਂ ਕਰਦਾ ਇਹਨਾਂ ਨਾਲ। ਉਹਨੂੰ ਪਤਾ ਵੀ ਇਹਨਾਂ ਦਾ ਕੰਮ ਕੀ, ਆਉਣ ਲਈ ਕਾਹਦੇ ਲਈ ਹੈ, ਲੁੱਟਮਾਰ ਕਰਨ ਲਈ ਆਇਆ, ਕੋਈ ਇਹਨਾਂ ਦਾ ਮੋਟਿਵ ਟੈਰੀਟਰੀ ਤੇ ਕਬਜ਼ਾ ਕਰਨਾ ਨਹੀਂਗਾ। ਤਾਂ ਮਰਾਠਾਂ ਦੇ ਹੈੱਡ ਨੂੰ ਮਿਲਦਾ ਜਦੋਂ ਹਮਲਾ ਕਰਨ ਆਉਂਦੇ ਆ, ਉਹ ਕਹਿੰਦਾ ਦੇਖੋ ਵੀ ਆਪਾਂ ਲੜਾਈ ਕਰਾਂਗੇ, ਤੁਹਾਡਾ ਵੀ ਨੁਕਸਾਨ ਆ, ਮੇਰਾ ਵੀ ਨੁਕਸਾਨ ਆ, ਤਾਂ ਫਾਇਦਾ ਤਾਂ ਕੋਈ ਹੋਣਾ ਨਹੀਂਗਾ, ਠੀਕ ਆ। ਫਾਇਦਾ ਤਾਂ ਕੌਣ ਚੱਕ ਰਿਹਾ? ਤੀਜਾ ਪਰਸਨ, ਇੰਗਲਿਸ਼। ਕਹਿੰਦੇ ਐਂ ਕਰਦੇ ਤੁਸੀਂ, ਤੁਹਾਨੂੰ ਕੀ ਚਾਹੀਦਾ? ਓਨਲੀ ਮਨੀ ਚਾਹੀਦੀ ਹੈ, ਮੈਂ ਤੁਹਾਨੂੰ ਮਨੀ ਪ੍ਰੋਵਾਈਡ ਕਰ ਦਿੰਦਾ। ਤਾਂ ਕੀ ਹੁੰਦਾ, ਮਰਾਠੇ ਜਦੋਂ ਹਮਲਾ ਕਰਨ ਆਉਂਦੇ ਆ ਤਾਂ ਹੈਦਰ ਅਲੀ ਉਹਨਾਂ ਨਾਲ ਇੱਕ ਟ੍ਰੀਟੀ ਕਰ ਲੈਂਦਾ, ਕਹਿੰਦਾ ਵੀ 30 ਲੱਖ ਤੁਹਾਨੂੰ ਸਾਲਾਨਾ ਤੁਹਾਡੇ ਘਰੇ ਪਹੁੰਚ ਜਾ ਕਰੂਗਾ, ਨਜ਼ਾਰੇ ਲੁੱਟੋ। ਤਾਂ 30 ਲੱਖ ਮਨਾ ਲਏ ਕੌਣ? ਮਰਾਠੇ। ਮਤਲਬ ਮਰਾਠੇ ਵੀ ਬਾਹਰ ਹੋ ਗਏ ਇੰਗਲਿਸ਼ ਤੋਂ, ਕਲੀਅਰ। ਹੁਣ ਸੈਕੰਡ ਪਰਸਨ ਹੈਗਾ ਅਸਫ ਸ਼ਾਹ। ਜਦੋਂ ਪਤਾ ਲੱਗਦਾ ਆਪਣੇ ਹੈਦਰ ਅਲੀ ਨੂੰ ਕਿ ਜਿਹੜਾ ਅਸਫ ਸ਼ਾਹ ਰਲਿਆ ਹੋਇਆ ਇੰਗਲਿਸ਼ ਨਾਲ, ਕਾਹਦੇ ਲਈ? ਉਹ ਇੱਕ ਥੋੜਾ ਜਿਹਾ ਲਾਲਚ ਦਿੱਤਾ ਗਿਆ ਵੀ ਤੈਨੂੰ ਜਦੋਂ ਮਸੂਰ ਤੇ ਕਬਜ਼ਾ ਕਰਾਂਗੇ, ਜਿਹੜੀ ਜਿਹੜੀ ਟੈਰੀ ਤੇ ਤੂੰ ਮਤਲਬ ਕਬਜ਼ਾ ਕਰ ਸਕਿਆ ਮਸੂਰ ਤੇ, ਉਹ ਤੇਰਾ। ਤਾਂ ਇਹ ਅਸਫ ਸ਼ਾਹ ਨਾਲ ਮਿਲਦਾ, ਕਹਿੰਦਾ ਵੇਖ ਤੈਨੂੰ ਮਸੂਰ ਤਾਂ ਐਡੀ ਜਲਦੀ ਮਿਲਣਾ ਨਹੀਂਗਾ, ਵੀ ਐਂ ਕਰਦੇ ਆ ਆਪਾਂ, ਤੈਨੂੰ ਮੈਂ ਇੱਕ ਨਵੀਂ ਸਟੇਟ ਦਵਾਉਣਾ। ਨਵੀਂ ਸਟੇਟ ਕਿਹੜੀ? ਜਿਹੜੀ ਹੈਗੀ ਆਪਣੀ ਕਰਨਾਟਕ। ਕਰਨਾਟਕ ਤੇ ਤੁਹਾਨੂੰ ਮੈਂ ਦੱਸਿਆ ਸੀ, ਆਪਾਂ ਲਾਸਟ ਪੜ੍ਹੀਆਂ ਸੀ ਕਰਨਾਟਕ ਵਾਰ, ਉੱਥੋਂ ਦਾ ਕੌਣ ਰਾਜਾ ਸੀਗਾ? ਵੱਲਾਜਾ। ਵੱਲਾਜਾ ਕਿਹਦਾ ਮੁੰਡਾ ਸੀ? ਅਨਵਾਰੁਦੀਨ ਦਾ। ਤਾਂ ਜਿਹੜਾ ਵੱਲਾਜਾ ਸੀ, ਉਹ ਕਿਹਨਾਂ ਨੇ ਬਹਾਇਆ ਸੀ ਗੱਦੀ ਤੇ ਆਪਣੇ? ਇੰਗਲਿਸ਼ ਨੇ। ਤਾਂ ਇਹ ਜਦੋਂ ਗੱਲ ਹੋ ਜਾਂਦੀ ਹੈ ਤਾਂ ਇਹ ਸੀ ਫਸਟ ਜਿਹੜੀ ਆਪਣੀ ਮਸੂਰ ਵਾਰ ਦੇ ਰੀਜ਼ਨ। ਕਿਹੜੇ ਕਿਹੜੇ ਰੀਜ਼ਨ? ਪਹਿਲਾ ਮਰਾਠਿਆਂ ਨੇ ਅਟੈਕ ਕੀਤਾ ਮਸੂਰ ਤੇ। ਸੈਕੰਡ ਰੀਜ਼ਨ ਕੀ ਸੀਗਾ? ਜਿਹੜਾ ਆਪਣਾ ਹੈਗੀ ਸੀ ਸਟੇਟ ਕਿਹੜੀ, ਅਸਫ ਸ਼ਾਹ, ਉੱਥੋਂ ਦੇ ਰਾਜੇ ਨੇ ਹਮਲਾ ਕਰਨਾ ਚਾਹੁੰਦਾ ਸੀ ਪਰ ਉਹਨੂੰ ਮਿਲਾ ਲਿਆ। ਤਾਂ ਦੋਨੇ ਜਦੋਂ ਮਿਲਾ ਲਏ ਤਾਂ ਇਹ ਤਿੰਨੇ ਜਾਣੇ ਰਲ ਕੇ ਹਮਲਾ ਕਰਦੇ ਆ ਕਿਹਦੇ ਤੇ? ਆਰਕੋਟ ਤੇ। ਆਰਕੋਟ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਆਰਕੋਟ ਕੀ ਸੀਗੀ? ਕੈਪੀਟਲ ਸੀਗੀ ਕਰਨਾਟਕ ਦੀ। ਕਰਨਾਟਕ ਕਿਹੜੀ ਸਟੇਟ ਸੀਗੀ? ਇੱਥੋਂ ਜਿਹੜੀ ਇਹ ਸਟੇਟ ਸੀ ਸਾਰੀ ਕੀ ਸੀ? ਕਰਨਾਟਕ। ਤਾਂ ਇਹ ਜਦੋਂ ਸਾਰੇ ਜਾਣੇ ਆਪਣੇ ਰਲ ਕੇ ਕਰਨਾਟਕ ਤੇ ਹਮਲਾ ਕਰਦੇ ਆ ਤਾਂ ਕਰਨਾਟਕ ਨੂੰ ਘੇਰਾ ਪਾ ਲੈਂਦੇ ਆ। ਜਦੋਂ ਘੇਰਾ ਪਾ ਲੈਂਦੇ, ਕਰਨਾਟਕ ਤੇ ਹੋ ਜਾਂਦਾ ਕਬਜ਼ਾ। ਕਿੰਨਾ ਦਾ? ਹੈਦਰ ਅਲੀ ਦਾ ਤੇ ਅਸਫ ਸ਼ਾਹ ਦਾ। ਤਾਂ ਇਹ ਗੱਲ ਜਦੋਂ ਪਤਾ ਲੱਗਦੀ ਕਿੰਨਾਂ ਨੂੰ? ਇੰਗਲਿਸ਼ ਨੂੰ, ਵੀ ਇਹ ਤਾਂ ਬਹੁਤ ਗਲਤ ਹੋ ਗਿਆ, ਵੀ ਅਸੀਂ ਤਾਂ ਜਿਹਨੂੰ ਕਮਜ਼ੋਰ ਸਮਝਦੇ ਸੀ ਉਹਦਾ ਬਹੁਤ ਤਕੜਾ ਸ਼ਾਸਕ ਨਿਕਲਿਆ। ਤਾਂ ਇੰਗਲਿਸ਼ ਉਸ ਤੋਂ ਬਾਅਦ ਕੀ ਆ, ਟ੍ਰੀਟੀ ਕਰਦੇ ਆ। ਕਿਹੜੀ ਟ੍ਰੀਟੀ ਹੁੰਦੀ ਆ? ਟ੍ਰੀਟੀ ਆਫ ਮਦਰਾਸ। ਕਿਉਂਕਿ ਮਦਰਾਸ ਤੁਹਾਨੂੰ ਪਤਾ ਹੀ ਆ, ਜਿਹੜਾ ਆਪਣਾ ਅੱਜ ਦੇ ਸਮੇਂ ਤਾਮਿਲਨਾਡੂ ਤੋਂ ਪਹਿਲਾਂ ਇੱਥੇ ਕੀ ਸੀਗਾ? ਮਦਰਾਸ ਸਟੇਟ ਸੀਗਾ। ਤਾਂ ਦੱਸਿਆ ਸੀ ਤੁਹਾਨੂੰ ਮੈਂ, ਮਦਰਾਸ 'ਚ ਅੰਗਰੇਜ਼ਾਂ ਦੇ ਕਿਲੇ ਸੀ ਕਿਹੜੇ ਕਿਹੜੇ? ਇੱਕ ਸੈਂਟ ਜਾਰਜ, ਇੱਕ ਸੈਂਟ ਥੋਮਸ ਤੇ ਇੱਕ ਸੈਂਟ ਡੇਵਿਡ। ਤਾਂ ਇਹਨਾਂ ਤੇ ਕੋਈ ਕਬਜ਼ਾ ਕਰ ਲੈਂਦਾ ਕੌਣ? ਹੈਦਰ ਅਲੀ। ਤਾਂ ਉਸ ਤੋਂ ਬਾਅਦ ਟ੍ਰੀਟੀ ਕਰਦੇ, ਕਿਉਂਕਿ ਉਹਨਾਂ ਕੋਲੇ ਹੁਣ ਕੋਈ ਚਾਰਾ ਹੀ ਨਹੀਂ ਹੁੰਦਾਗਾ। ਤਾਂ ਟ੍ਰੀਟੀ ਕਿਹੜੀ ਹੁੰਦੀ ਆ? ਟ੍ਰੀਟੀ ਹੁੰਦੀ ਹੈ ਟ੍ਰੀਟੀ ਆਫ ਮਦਰਾਸ 1769 ਵਿੱਚ। ਕਿਹਦੇ ਕਿਹਦੇ ਵਿਚਕਾਰ? ਹੈਦਰ ਅਲੀ ਤੇ ਲਾਰਡ ਹੈਰੀ ਵੈਲਸਟ, ਇਹਨਾਂ ਦੋਨਾਂ ਵਿਚਕਾਰ ਟ੍ਰੀਟੀ ਹੁੰਦੀ ਆ। ਇਸ ਟ੍ਰੀਟੀ ਤੇ ਕੀ ਕਿਹਾ ਜਾਂਦਾ ਕਿ ਅੱਜ ਤੋਂ ਬਾਅਦ ਆਪਾਂ ਕਦੇ ਵੀ ਲੜਾਂਗੇ ਨਹੀਂ, ਵੀ ਜਿਹੜੇ ਤੁਹਾਡੇ ਦੁਸ਼ਮਣ ਆ, ਇੰਗਲਿਸ਼ ਕਹਿੰਦੇ ਆ, ਉਹ ਸਾਡੇ ਦੁਸ਼ਮਣ ਆ, ਠੀਕ ਆ। ਤੇ ਅੱਜ ਤੋਂ ਬਾਅਦ ਪਰ ਇਹ ਗੱਲ ਆ ਵੀ ਤੁਸੀਂ ਕਿਸੇ ਵੀ ਅਦਰ ਜਿਹੜਾ ਯੂਰਪ ਤੋਂ ਕੰਪਨੀ ਆਉਂਦੀ, ਚਾਹੇ ਫ੍ਰੈਂਚ ਆ ਜਾਏ, ਪੁਰਤਗੀਜ਼ ਆ ਜਾਣ, ਚਾਹੇ ਡੱਚ ਆ ਜਾਣ, ਉਹਨਾਂ ਤੁਸੀਂ ਕੀ ਕਰਨੀ? ਟ੍ਰੀਟੀ। ਜੇ ਕੋਈ ਵਾਰ ਵੀ ਕਰਨੀ ਤਾਂ ਸਾਨੂੰ ਕੀ ਆ, ਪੁੱਛ ਕੇ ਕਰਨੀ ਹੈ। ਜੇ ਤੁਹਾਡੇ ਤੇ ਕੋਈ ਹਮਲਾ ਕਰੂਗਾ ਤਾਂ ਅਸੀਂ ਤੁਹਾਡੀ ਸਹਾਇਤਾ ਕਰਾਂਗੇ। ਹੋਰ ਕੀ ਐਂਡ ਤੇ ਟ੍ਰੀਟੀ 'ਚ ਕਿਹਾ ਜਾਂਦਾ? ਆਪਾਂ ਪਿੱਛੇ ਵੀ ਇੰਨੀਆਂ ਟ੍ਰੀਟੀਆਂ ਕੀਤੀਆਂ ਕਿ ਜਿਹੜੀ ਜਿਹੜੀ ਟੈਰੀਟਰੀ ਤੁਸੀਂ ਸਾਡੀ ਐਕਵਾਇਰ ਕੀਤੀ ਹੈ ਜਾਂ ਅਸੀਂ ਜਿਹੜੇ ਤੁਹਾਡੇ ਬੰਦੇ ਐਕਵਾਇਰ ਕੀਤੇ ਆ, ਉਹਨਾਂ ਨੂੰ ਅਸੀਂ ਛੱਡ ਦਿੰਨੇ ਆ। ਤਾਂ ਇਸ ਟ੍ਰੀਟੀ ਦੇ ਤਹਿਤ ਕੀ ਹੁੰਦਾ? ਜਿਹੜਾ ਕਰਨਾਟਕ ਅੰਗਰੇਜ਼ਾਂ ਨੂੰ ਵਾਪਸ ਕਰ ਦਿੱਤਾ ਜਾਂਦਾ, ਮਦਰਾਸ ਵੀ ਅੰਗਰੇਜ਼ਾਂ ਨੂੰ ਵਾਪਸ ਕਰ ਦਿੱਤਾ ਜਾਂਦਾ। ਤਾਂ ਹੁਣ ਦੋਨੇ ਬਣ ਜਾਂਦੇ ਆ ਫਰੈਂਡ। ਤਾਂ ਇਹ ਸੀ ਆਪਣੀ ਫਸਟ ਮੈਸੂਰ ਵਾਰ। ਰੀਜ਼ਨ ਕੀ ਸੀ? ਓਨਲੀ ਮੈਸੂਰ ਨੂੰ ਹਥਿਆਉਣਾ ਚਾਹੁੰਦੇ ਸੀ, ਹੋਰ ਕੋਈ ਗੱਲ ਨਹੀਂ ਸੀਗੀ। ਤਾਂ ਪਹਿਲਾਂ ਮਰਾਠੇ ਨੇ ਹਮਲਾ ਕੀਤਾ, ਉਹਨਾਂ ਨੂੰ 30 ਲੱਖ ਚ ਨਿਪਟਾਤਾ। ਜਿਹੜਾ ਅਸਫ ਸ਼ਾਹ ਸੀ, ਉਹਨੂੰ ਕਰਨਾਟਕ ਦਾ ਲਾਲਚ ਦੇ ਕੇ ਨਿਪਟਾਤਾ ਤੇ ਬਾਅਦ ਚ ਦੋਨਾਂ ਨੇ ਹਮਲਾ ਕਰਤਾ ਕਾਹਦੇ ਤੇ? ਆਪਣੇ ਕਰਨਾਟਕ ਤੇ। ਤਾਂ ਕਰਨਾਟਕ ਤੇ ਕਬਜ਼ਾ ਹੋ ਗਿਆ ਸੀ ਕਿਹਦਾ? ਹੈਦਰ ਅਲੀ ਦਾ। ਤੇ ਉਸ ਤੋਂ ਬਾਅਦ ਇੰਗਲਿਸ਼ ਨਾਲ ਟ੍ਰੀਟੀ ਹੁੰਦੀ ਹੈ, ਟ੍ਰੀਟੀ ਆਫ ਮਦਰਾਸ। ਤਾਂ ਇਹ ਸੀ ਫਸਟ ਮੈਸੂਰ ਵਾਰ। ਤਰੀਕ ਵੇਖ ਲਓ ਕਿਹੜੀ ਹੈਗੀ ਆਪਣੀ, 1766 ਤੋਂ 69। ਓਕੇ, ਉਹ ਤੋਂ ਬਾਅਦ ਸੈਕਿੰਡ ਮੈਸੂਰ ਵਾਰ। ਹੁਣ ਸੈਕਿੰਡ ਜਿਹੜੀ ਮੈਸੂਰ ਵਾਰ ਆ, ਉਹਦੇ ਕੋਈ ਰੀਜ਼ਨ ਸੀਗੇ। ਰੀਜ਼ਨ ਕੀ ਸੀਗਾ? ਆਪਾਂ ਪਿੱਛੇ ਕਰਕੇ ਆਏ ਆ, ਟ੍ਰੀਟੀ ਹੋਈ ਸੀ Treaty of Madras. Treaty of Madras ਕਿਹਾ ਗਿਆ ਸੀ ਕਿ ਵੀ ਤੁਹਾਡੇ ਤੇ ਕੋਈ ਵੀ ਹਮਲਾ ਕਰੂਗਾ ਤਾਂ ਅਸੀਂ ਤੁਹਾਡੀ ਕੀ ਕਰਾਂਗੇ? ਹੈਲਪ। ਕਿਹਨੇ ਕਿਹਾ ਸੀ ਗੱਲ? ਇੰਗਲਿਸ਼ ਨੇ। ਤਾਂ ਕੀ ਹੁੰਦਾ ਟ੍ਰੀਟੀ ਆਫ ਮਦਰਾਸ ਤੋਂ ਬਾਅਦ? ਜਿਹੜੀ ਸੈਕਿੰਡ ਮੈਸੂਰ ਵਾਰ ਆ, ਉਹ ਹੋਈ ਹੈ 1780 ਤੋਂ 84। ਵੇਖੋ, ਵਾਰ ਖਤਮ ਕਦੋਂ ਹੋਈ ਸੀ? 69 ਚ। ਹੁਣ 69 ਤੋਂ ਬਾਅਦ ਕਿੰਨੇ ਈਅਰ ਬੀਤ ਗਏ ਤੇ ਇੰਨਾ ਕੀ ਘਟਨਾ ਵਾਪਰੀ ਜਿਹਦੇ ਕਰਕੇ ਸੈਕਿੰਡ ਮੈਸੂਰ ਵਾਰ ਹੋਈ? ਇਹਦੇ ਕੁਝ ਕਾਰਨ ਸੀਗੇ। ਕੀ ਹੋਇਆ? ਜਿਹੜਾ ਮਰਾਠੇ ਸੀ, ਉਹਨਾਂ ਨੂੰ ਜਿਹੜਾ ਆਪਾਂ ਕਿਹਾ ਸੀ 30 ਲੱਖ ਕੈਸ਼ ਦੇ ਰਹੇ ਸੀ ਕੌਣ ਸਾਲਾਨਾ ਆਪਣਾ ਹੈਦਰ ਅਲੀ, ਤਾਂ ਉਹਨਾਂ ਦੀ ਜਿਹੜੀ ਮੰਗ ਸੀ ਦਿਨੋਂ ਦਿਨ ਵਧਣ ਲੱਗ ਪਈ ਤੇ ਉਹਨਾਂ ਨੇ ਫੇਰ ਹਮਲਾ ਕੀਤਾ, ਕਿਉਂਕਿ ਇੰਗਲਿਸ਼ ਨੇ ਉਹਨਾਂ ਨੂੰ ਫੇਰ ਕਹਿਣਾ ਸ਼ੁਰੂ ਕਰਤਾ ਕਿ ਤੁਸੀਂ ਫੇਰ ਹਮਲਾ ਕਰੋ ਕਿਹਦੇ ਤੇ? ਮੈਸੂਰ ਤੇ। ਤਾਂ ਫੇਰ ਹਮਲਾ ਕਰਦੇ ਆ 1771 ਚ ਮਰਾਠੇ। ਜਦੋਂ ਮਰਾਠੇ ਹਮਲਾ ਕਰਦੇ ਆ ਤਾਂ ਹੈਦਰ ਅਲੀ ਫੋਨ ਲਾਉਂਦਾ ਕਿਹਨਾਂ ਨੂੰ? ਇੰਗਲਿਸ਼ ਨੂੰ, ਵੀ ਆ ਜਾਓ, ਤੁਹਾਡੀ ਲੋੜ ਆ, ਹੈਲਪ ਕਰੋ ਮੇਰੀ ਆ ਕੇ। ਤਾਂ ਪਰ ਇਹ ਮਦਦ ਕਰਨ ਤੋਂ ਮਨਾ ਕਰ ਦਿੰਦੇ ਆ, ਕਿਉਂਕਿ ਉਹ ਕਹਿੰਦੇ ਬਿਜ਼ੀ ਆ ਅਸੀਂ ਕਿਸੇ ਵਾਰ 'ਚ। ਤਾਂ ਉਹ ਟ੍ਰੀਟੀ 'ਚ ਕੀ ਕਿਹਾ ਗਿਆ ਹੁੰਦਾ? ਟ੍ਰੀਟੀ ਮਦਰਾਸ ਵੀ ਹੈਲਪ ਕਰੀ ਜਾਊਗੀ ਕੋਈ ਵੀ ਤੁਹਾਡੇ ਤੇ ਹਮਲਾ ਕਰਨ ਆਊਗਾ। ਜਦੋਂ ਹੈਲਪ ਨਹੀਂ ਕੀਤੀ ਤਾਂ ਜਿਹੜੀ ਟ੍ਰੀਟੀ ਆਫ ਮਦਰਾਸ ਹੋਈ ਸੀ 1769 'ਚ, ਉਹ ਕੀ ਹੋ ਗਿਆ?
ਖਤਮ ਹੋ ਗਈ। ਜਦੋਂ ਖਤਮ ਹੋ ਗਈ ਤਾਂ ਮਤਲਬ ਅੰਗਰੇਜ਼ ਤੇ ਜਿਹੜਾ ਆਪਣਾ ਹੈਦਰ ਅਲੀ ਦੁਸ਼ਮਣ ਬਣ ਗਏ ਫਿਰ। ਤਾਂ ਹੁਣ ਨਿਪਟਣਾ ਸੀ ਹੈਦਰ ਅਲੀ ਨੇ ਕਿਹਦੇ ਨਾਲ? ਮਰਾਠਿਆਂ ਨਾਲ। ਮਰਾਠਿਆਂ ਨੂੰ ਕੀ ਸੀ, ਉਹ ਪਹਿਲਾਂ 30 ਦਿੰਦਾ ਸੀ, ਕਹਿੰਦਾ ਨਜ਼ਾਰੇ ਲਓ, ਕਹਿੰਦਾ 36 ਲੱਖ ਲੈ ਜਾਇਆ ਕਰੋ ਹੁਣ ਤੋਂ ਮੈਥੋਂ, ਤਾਂ ਸਾਲ ਤੋਂ ਤੁਹਾਨੂੰ ਕੀ ਦੇ ਦਿਆ ਕਰੂੰਗਾ? 36 ਲੱਖ। ਮਰਾਠੇ ਨਿਬੜ ਗਏ। ਹੁਣ ਨਿਬੜਨਾ ਕਿਹਦੇ ਨਾਲ ਸੀਗਾ? ਇੰਗਲਿਸ਼ ਨਾਲ। ਜਦੋਂ ਇੰਗਲਿਸ਼ ਨਾਲ ਨਿਬੜਨਾ ਸੀਗਾ ਤਾਂ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦਾ ਦੁਸ਼ਮਣ ਕੌਣ ਆ, ਇੰਗਲਿਸ਼ ਦਾ ਦੁਸ਼ਮਣ ਲੱਭੋ ਕੌਣ ਆ। ਤਾਂ ਤੁਹਾਨੂੰ ਮੈਂ ਦੱਸਿਆ ਸੀ ਕਿ ਜਿਹੜੀ ਫ੍ਰੈਂਚ ਕੰਪਨੀ ਇਹਨਾਂ ਦੀ ਕੀ ਹਮੇਸ਼ਾ ਤੋਂ ਚੱਲ ਰਹੀ ਆ ਦੁਸ਼ਮਣ। ਤਾਂ ਫ੍ਰੈਂਚ ਕੰਪਨੀ ਕੀ ਸੀ, ਸਿੱਧੇ ਤੌਰ ਤੇ ਹੈਲਪ ਤਾਂ ਕਰਦੀ ਨਹੀਂ ਪਈ ਸੀ ਕਿਸੇ ਦੀ, ਅਸਿੱਧੇ ਤੌਰ ਤੇ ਹੈਲਪ ਕਰਦੀ ਪਈ ਸੀ। ਤਾਂ ਫ੍ਰੈਂਚ ਕੰਪਨੀ ਨੂੰ ਮਿਲਦਾ ਜਾ ਕੇ ਹੈਦਰ ਅਲੀ। ਹੈਦਰ ਅਲੀ ਨੂੰ ਕਹਿੰਦੇ ਫ੍ਰੈਂਚ ਕੰਪਨੀ, ਤੁਸੀਂ ਜਿਹੜੀ ਆਪਦੀ ਆਰਮੀ ਆ ਉਹਨੂੰ ਡਿਵੈਲਪ ਕਰੋ ਅੱਜ ਦੇ ਸਮੇਂ ਨਾਲ, ਨਾ ਕਿ ਜਿਹੜੇ ਤੁਸੀਂ ਪੁਰਾਣੇ ਵੈਪਨ ਵਰਤ ਰਹੇ ਆ, ਪੁਰਾਣੇ ਤਰੀਕੇ ਵਰਤ ਰਹੇ ਆ, ਪੁਰਾਣੀ ਟੈਕਨੋਲੋਜੀ ਵਰਤ ਰਹੇ ਆ, ਉਹਦੇ ਨਾਲ ਤੁਸੀਂ ਅੰਗਰੇਜ਼ਾਂ ਦਾ ਸਾਹਮਣਾ ਨਹੀਂ ਕਰ ਸਕਦੇ। ਤਾਂ ਕੀ ਹੁੰਦਾ ਉਸ ਤੋਂ ਬਾਅਦ ਜਿਹੜਾ ਹੈਦਰ ਅਲੀ ਆ ਆਪਣੀ ਆਰਮੀ ਵਿੱਚ ਜਿਹੜਾ ਫ੍ਰੈਂਚ ਦੇ ਪਰਸਨ ਹੁੰਦੇ ਆ ਚੰਗੇ, ਠੀਕ ਆ ਨਾ, ਉਹਨਾਂ ਨੂੰ ਭਰਤੀ ਕਰਦਾ ਜੋ ਨਪੋਲੀਅਨ ਦੀ ਸੈਨਾ ਵਿੱਚ ਹੁੰਦੇ ਆ। ਤੇ ਨਪੋਲੀਅਨ ਸੈਨਾ ਵਿੱਚ ਜੋ ਬੰਦੇ ਹੁੰਦੇ ਜੋ ਜੋ ਸਿਖਲਾਈ ਦਿੰਦੇ ਆ ਕਿਹੜੀ ਸੈਨਾ ਨੂੰ? ਆਪਣੇ ਹੈਦਰ ਅਲੀ ਦੀ ਨੂੰ। ਜਦੋਂ ਇਹ ਗੱਲ ਪਤਾ ਲੱਗਦੀ ਇੰਗਲਿਸ਼ ਨੂੰ, ਇੰਗਲਿਸ਼ ਆ ਜਾਂਦੇ ਗੁੱਸੇ 'ਚ, ਤਾਂ ਕਮਲੇ ਕੀ ਕਰਦੇ ਆਪਣੇ ਜਿਹੜੇ 1779 'ਚ ਜਿਹੜੇ ਅਟੈਕ ਕਰਦੇ ਮਾਹੀ ਤੇ, ਕਿਉਂਕਿ ਮਾਹੀ ਜਿਹੜੀ ਟੈਰੀਟਰੀ ਸੀ ਪਹਿਲਾਂ ਕਿੰਨਾ ਦੀ ਸੀ? ਫ੍ਰੈਂਚ ਦੀ। ਜਦੋਂ ਮਾਹੀ ਟੈਰੀਟਰੀ ਫ੍ਰੈਂਚ ਦੀ ਸੀ ਤਾਂ ਜਿਹੜੀ ਫ੍ਰੈਂਚ ਦੀ ਫਰੈਂਡਸ਼ਿਪ ਹੋ ਜਾਂਦੀ ਜਦੋਂ ਹੈਦਰ ਅਲੀ ਨਾਲ, ਤਾਂ ਜਿਹੜੀ ਮਾਹੀ ਟੈਰੀਟਰੀ ਦੇ ਦਿੰਦੇ ਹੁੰਦੇ ਆਪਣੇ ਕਿਹਨੂੰ? ਹੈਦਰ ਅਲੀ ਨੂੰ। ਤਾਂ ਕਾਹਦੇ ਲਈ ਦਿੰਦੇ ਹੁੰਦੇ ਵੀ ਇੱਥੋਂ ਕੀ ਆ ਇੰਪੋਰਟ ਐਕਸਪੋਰਟ ਕਰਨਾ ਸੌਖਾ, ਮਤਲਬ ਇੱਥੋਂ ਦਾ ਲੋਕਲ ਰੂਲਰ ਆ, ਇਹ ਅਕਵਾਇਰ ਕਰਕੇ ਵੀ ਰੱਖ ਸਕਦਾ ਵੀ ਜਦੋਂ ਅਸੀਂ ਕਿਤੇ ਬਾਹਰ ਜਾਵਾਂਗੇ ਤਾਂ ਬਾਅਦ ਚ ਵੀ ਇਹਦਾ ਕੀ ਕਰੂਗਾ? ਦੇਖਭਾਲ ਕਰੂਗਾ। ਤਾਂ ਇਹਨਾਂ ਤੇ ਹਮਲਾ ਕਿਹਨੇ ਕਰਤਾ? ਅੰਗਰੇਜ਼ਾਂ ਨੇ। ਤੇ ਮਾਹੀ ਤੇ ਕਬਜ਼ਾ ਕਿਹਦਾ ਹੋ ਗਿਆ? ਅੰਗਰੇਜ਼ਾਂ ਦਾ। ਤਾਂ ਇੱਥੋਂ ਸਟਾਰਟ ਹੁੰਦੀ ਹੈ ਆਪਣੀ ਸੈਕਿੰਡ ਮੈਸੂਰ ਵਾਰ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਕਬਜ਼ਾ ਹੋ ਜਾਂਦਾ ਮਾਹੀ ਤੇ, ਤੁਹਾਨੂੰ ਮੈਂ ਦੱਸਿਆ ਸੀ ਮਰਾਠੇ ਤੇ ਵਾਲੀ ਸੀ ਕਿੰਨਾ ਦੇ? ਆਪਣੇ ਹੈਦਰ ਅਲੀ ਦੇ, ਕਿਉਂਕਿ ਹੈਦਰ ਅਲੀ ਨੂੰ 36 ਲੱਖ ਰੁਪਇਆ ਦੇ ਰਿਹਾ, ਜਿਹਨੂੰ ਤੁਸੀਂ ਚਮਚਾ ਚਟਾਓਗੇ ਉਹ ਤੁਹਾਡਾ ਬੇਲੀ ਆ, ਸਿੱਧੀ ਗੱਲ ਆ। ਤਾਂ ਮਰਾਠਾ ਅਸਫ ਸ਼ਾਹ ਵੀ ਉਹਨਾਂ ਦੇ ਨਾਲ ਸੀ, ਕਿਉਂਕਿ ਅਸਫ ਸ਼ਾਹ ਨੂੰ ਉਹਨਾਂ ਨੇ ਕਰਨਾਟਕ ਤੋਂ ਸਹਾਇਤਾ ਕੀਤੀ ਸੀਗੀ, ਠੀਕ ਆ। ਤੇ ਤੀਜਾ ਕੌਣ ਰਲ ਗਿਆ? ਹੈਦਰ ਅਲੀ। ਇਹ ਸਾਰੇ ਜਾਣੇ ਹਮਲਾ ਫਿਰ ਕਰਦੇ ਜਾ ਕੇ ਆਰਕੋਟ ਤੇ। ਜਦੋਂ ਆਰਕੋਟ ਤੇ ਹਮਲਾ ਕਰਦੇ, Arcot is the capital of Carnatic. Arcot ਤੇ ਹਮਲਾ ਕਰਦੇ ਜਾ ਕੇ ਆਰਕੋਟ ਨੂੰ ਪਾ ਲੈਂਦੇ ਆ ਘੇਰਾ। ਹੁਣ ਜਦੋਂ ਘੇਰਾ ਪਾ ਲੈਂਦੇ ਆ, ਵੇਖੋ ਆਹ ਆਰਕੋਟ ਆ, ਤੇ ਇਹਨੂੰ ਜਦੋਂ ਤਿੰਨ ਜਣਿਆਂ ਨੇ ਘੇਰ ਲਿਆ, ਚਾਰਾਂ ਨੇ, ਕਿਉਂਕਿ ਇੱਕ ਟੀਪੂ ਸੁਲਤਾਨ ਵੀ ਸੀਗਾ, ਤੇ ਚਾਰਾਂ ਨੇ ਘੇਰਾ ਪਾ ਲਿਆ ਤਾਂ ਇੱਥੋਂ ਨਿਕਲ ਹੀ ਨਹੀਂ ਸਕਦਾ ਆਰਕੋਟ ਬਚ ਕੇ। ਇਹ ਗੱਲ ਪਤਾ ਲੱਗਦੀ ਇੰਗਲਿਸ਼ ਨੂੰ। ਇੰਗਲਿਸ਼ ਕਹਿੰਦੇ ਆਪਾਂ ਇਹਨਾਂ ਨੂੰ ਇਹ ਨਹੀਂ ਹਰਾ ਸਕਦੇਗੇ, ਕਿਉਂਕਿ ਇਹਨੂੰ ਜਿਹੜਾ ਚੱਕਰ ਵੀ ਉਹਨੂੰ ਤੋੜਨਾ ਪਊਗਾ। ਤਾਂ ਇੰਗਲਿਸ਼ ਕੀ ਕਰਦੇ ਆ, ਜਿਹੜੀ ਇਹਨਾਂ ਦੀ ਕੋਸਟ ਹੁੰਦੀ ਹੈ ਮਾਹੀ ਆਪਣਾ ਜਿਹੜਾ ਉਧਰ ਕਹਿ ਲਓ ਮਾਲਾਬਾਰ ਕੋਸਟ ਹੁੰਦੀ ਹੈ ਜਾਂ ਮਸੂਰ, ਕਹਿੰਦੇ ਆਪਾਂ ਉਹਨਾਂ ਤੇ ਹਮਲਾ ਕਰਦੇ ਹਾਂ। ਵੇਖੋ ਜਦੋਂ ਉਹਨਾਂ ਤੇ ਹਮਲਾ ਕਰਾਂਗੇ ਤਾਂ ਇਹ ਇੱਥੋਂ ਆਪੇ ਭੱਜ ਕੇ ਜਾਣਗੇ। ਜਦੋਂ ਅੰਗਰੇਜ਼ ਕਰਦੇ ਆ ਮਾਲਾਬਾਰ ਕੋਸਟ ਤੇ ਹਮਲਾ ਤਾਂ ਇੱਥੋਂ ਹੈਦਰ ਅਲੀ ਨਿਕਲ ਕੇ ਜਾ ਵੜਦਾ, ਪਰ ਉਹ ਮਾਲਾਬਾਰ ਨੂੰ ਕੋਸਟ ਨੂੰ ਜਿੱਤ ਕੇ ਫਿਰ ਵਾਪਸ ਆ ਜਾਂਦਾ ਕਿੱਥੇ? ਇੱਥੇ ਹੀ। ਮਤਲਬ ਜਿਹੜਾ ਘੇਰਾ ਤੋੜਨਾ ਚਾਹੁੰਦੇ ਨੇ ਅੰਗਰੇਜ਼, ਉਹ ਘੇਰਾ ਟੁੱਟਣ ਨਹੀਂ ਦਿੱਤਾ ਜਾਂਦਾ। ਤਾਂ ਉਹ ਕਹਿੰਦੇ ਕੋਈ ਹੋਰ ਤਕਨੀਕ ਲੱਭੀ ਜਾਓ। ਤਾਂ ਉਹ ਕੀ ਕਹਿੰਦੇ, ਕਹਿੰਦੇ ਨੇ ਮੇਨ ਕੈਪੀਟਲ ਤੇ ਹਮਲਾ ਕਰੋ ਮਸੂਰ ਤੇ। ਤਾਂ ਦੋ ਤਿੰਨ ਜਿਹੜੇ ਅੰਗਰੇਜ਼ ਅਫਸਰ ਹੁੰਦੇ ਰਲ ਕੇ ਮਸੂਰ ਤੇ ਹਮਲਾ ਕਰਦੇ ਆ। ਤਾਂ ਉਦੋਂ ਬਾਅਦ ਹੈਦਰ ਅਲੀ ਜਾਂਦਾ ਉੱਥੇ। ਤਾਂ ਇਹ ਲੜਾਈ ਕਾਫੀ ਟਾਈਮ ਚੱਲਦੀ ਰਹਿੰਦੀ ਆ। ਜਦੋਂ ਲੜਾਈ ਕਾਫੀ ਟਾਈਮ ਚੱਲਦੀ ਰਹਿੰਦੀ ਹੈ ਤਾਂ ਕੀ ਹੁੰਦਾ, ਹੈਦਰ ਅਲੀ ਨੂੰ ਕੈਂਸਰ ਹੋ ਜਾਂਦਾ। ਤੇ ਜਦੋਂ ਕੈਂਸਰ ਹੋ ਜਾਂਦਾ ਤਾਂ 7 ਦਸੰਬਰ 1782 ਹੈਦਰ ਅਲੀ ਦੀ ਹੋ ਜਾਂਦੀ ਆ ਡੈਥ। ਜਦੋਂ ਡੈਥ ਹੋ ਜਾਂਦੀ ਤਾਂ ਰਹਿ ਕੌਣ ਗਿਆ ਆਪਣਾ ਇਕੱਲਾ? ਟੀਪੂ। ਟੀਪੂ ਕੌਣ ਸੀਗਾ? ਟੀਪੂ ਸੀਗਾ ਸਨ ਹੈਦਰ ਅਲੀ ਦਾ।
ਜਦੋਂ ਟੀਪੂ ਸੁਲਤਾਨ ਰਹਿ ਗਿਆ ਇਕੱਲਾ, ਤਾਂ ਜਿਹੜੇ ਦੂਜੇ ਸੀ ਪਰਸਨ ਮਰਾਠੇ, ਅਸਫ ਸ਼ਾਹ ਤਾਂ ਵੈਸੇ ਹੀ ਭੱਜ ਗਏ, ਕਿਉਂਕਿ ਉਹਨਾਂ ਦੀ ਹੈਦਰ ਅਲੀ ਨਾਲ ਸਾਂਝ ਸੀ, ਟੀਪੂ ਨਾਲ ਕੋਈ ਸਾਂਝ ਨਹੀਂ ਸੀ। ਜਦੋਂ ਭੱਜ ਗਏ ਤਾਂ ਇਕੱਲਾ ਰਹਿ ਗਿਆ ਆਪਣਾ ਟੀਪੂ ਸੁਲਤਾਨ। ਤੋਂ ਕਾਫੀ ਟਾਈਮ ਇਹਨਾਂ ਨਾਲ ਲੜਦਾ ਰਿਹਾ। ਜਦੋਂ ਤੁਹਾਨੂੰ ਮੈਂ ਦੱਸਿਆ ਸੀ ਬੈਟਲ ਕਦੋਂ ਸਟਾਰਟ ਹੋਈ ਆ? 1780। ਜਦੋਂ ਲੜਦਾ ਰਿਹਾ ਤਾਂ ਕੀ ਹੋਇਆ ਆਪਣਾ? ਛੱਡਤਾ ਉਹਨਾਂ ਨੇ ਆਪਣਾ ਕੀ ਕਹਿੰਦਾ ਲੜਾਈ ਕਰਨੀ, ਤਾਂ ਕਹਿੰਦਾ ਟ੍ਰੀਟੀ ਹੁੰਦੀ ਹੈ। ਉਹਦੇ ਬਾਅਦ ਟ੍ਰੀਟੀ ਕਿਹੜੀ ਹੁੰਦੀ ਹੈ? ਟ੍ਰੀਟੀ ਆਫ ਮੈਂਗਲੂਰ 1784 ਚ। ਟ੍ਰੀਟੀ 'ਚ ਇਹ ਕਹਿ ਦਿੱਤਾ ਜਾਂਦਾ ਵੀ ਅੱਜ ਤੋਂ ਬਾਅਦ ਜੋ ਵੀ ਆਪਣੇ ਲੜਾਈਆਂ ਹੋਈਆਂ, ਜੋ ਵੀ ਤੁਹਾਡੇ ਪਿਤਾ ਨਾਲ ਮੇਰੀ ਸਾਡੀ ਦੁਸ਼ਮਣੀ ਸੀ, ਇੰਗਲਿਸ਼ ਕਹਿੰਦੇ ਆ, ਜਾਂ ਅਸੀਂ ਕੋਈ ਚੀਜ਼ ਅਕਵਾਇਰ ਕੀਤੀ ਹੈ, ਜਾਂ ਤੁਹਾਡੇ ਕੋਈ ਸੈਨਾ ਸੀ ਅਕਵਾਇਰ ਕੀਤੀ ਆ, ਉਹ ਸਾਰੇ ਛੱਡ ਦਿੰਨੇ ਆ, ਤੇ ਤੁਸੀਂ ਵੀ ਜੋ ਜੋ ਸਾਡੇ ਮਤਲਬ ਜਿਵੇਂ ਇਹਨਾਂ ਨੇ ਆਰਕੋਟ ਤੇ ਕਬਜ਼ਾ ਕਰ ਰੱਖਿਆ ਸੀਗਾ, ਉਹਨੂੰ ਛੱਡ ਦਿਓ। ਤਾਂ ਇਸ ਟ੍ਰੀਟੀ ਥਰੂ ਜਿਹੜੀ ਦੁਬਾਰਾ ਉਹਨਾਂ ਦੀ ਹੋ ਜਾਂਦੀ ਹੈ ਫਰੈਂਡਸ਼ਿਪ। ਤਾਂ ਪਹਿਲੀ ਬੈਟਲ ਕੀਤੀ ਸੀ ਆਪਾਂ ਮਸੂਰ ਵਾਰ, ਟ੍ਰੀਟੀ ਕਿਹੜੀ ਹੋਈ ਸੀ? ਮਦਰਾਸ 1769 ਵਿੱਚ। ਦੂਜੀ ਜਿਹੜੀ ਮਸੂਰ ਵਾਰ ਹੋਈ ਹੈ, ਜਿਹੜੀ 80 ਤੋਂ 84 ਹੋਈ ਆ, ਉਹਦੇ ਵਿੱਚ ਟ੍ਰੀਟੀ ਕਿਹੜੀ ਹੋਈ ਆ? ਟ੍ਰੀਟੀ ਆਫ ਮੰਗਲੌਰ, ਜਿਹੜੀ ਹੋਈ 1784 ਵਿੱਚ। ਇਹ ਸੀ ਦੋ ਬੈਟਲ। ਇਹ ਤੋਂ ਬਾਅਦ ਕਰਦੇ ਆਪਾਂ ਤੀਜੀ ਬੈਟਲ। ਹੁਣ ਜਿਹੜੀ ਤੀਜੀ ਬੈਟਲ ਹੁੰਦੀ ਆ, ਤੀਜੀ ਬੈਟਲ ਦਾ ਕਾਰਨ ਕੀ ਸੀਗਾ? ਜਦੋਂ ਮੈਸੂਰ ਹਾਰ ਜਾਂਦਾ ਸੈਕਿੰਡ ਬੈਟਲ, ਤਾਂ ਉਹਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਜੋ ਨੁਕਸਾਨ ਹੁੰਦਾ ਤਾਂ ਜਿਹੜੇ ਅਦਰ ਰਾਜੇ ਨੇ, ਵੇਖੋ ਜਦੋਂ ਕੋਈ ਕਮਜ਼ੋਰ ਰੂਲਰ ਡਿਕਲਾਈਨ ਸ਼ੁਰੂ ਹੋ ਜੇ ਤਾਂ ਉਹ ਤੇ ਜਿਹੜੇ ਦੂਜੇ ਆਪਣੇ ਹੈਗੇ ਤਗੜੇ ਰਾਜੇ, ਉਹ ਵੀ ਚਾਹੁੰਦੇ ਆ ਉਸ ਤੇ ਕਬਜ਼ਾ ਕਰਨਾ। ਤਾਂ ਇੱਕ ਸਟੇਟ ਸੀਗੀ ਤ੍ਰੈਵਨਕੋਰ। ਤ੍ਰੈਵਨਕੋਰ ਦਾ ਰਾਜਾ ਸੀਗਾ ਧਰਮਵੀਰ, ਸੌਰੀ ਧਰਮਰਾਜਾ। ਤ੍ਰੈਵਨਕੋਰ ਦਾ ਰਾਜਾ ਧਰਮਰਾਜਾ। ਤਾਂ ਇਹ ਵੀ ਕੀ ਕਰਦਾ, ਜਦੋਂ ਇਹਨੂੰ ਪਤਾ ਲੱਗਦਾ ਕਿ ਮਸੂਰ ਜਿਹੜਾ ਹੈਦਰ ਅਲੀ ਡੈਥ ਹੋ ਜਾ ਕੇ ਉਹਦਾ ਬੇਟਾ ਬਹਿ ਗਿਆ ਟੀਪੂ ਸੁਲਤਾਨ, ਤਾਂ ਆਪਣੇ ਰਾਜ ਨੂੰ ਕੀ ਕਰ ਰਿਹਾ, ਮਤਲਬ ਬਾਉਂਡ ਕਰ ਰਿਹਾ ਵੀ ਕੋਈ ਉੱਥੇ ਹਮਲਾ ਨਾ ਕਰ ਸਕੇ। ਤਾਂ ਇਹ ਕਹਿੰਦਾ ਕਿਉਂ ਨਾ ਮੈਂ ਵੀ ਕੰਧ ਕੱਢ ਦਿੰਦਾ ਆਪਦੇ, ਮਤਲਬ ਫੋਰ ਐਗਜ਼ਾਮਪਲ ਵਾਲ ਬਣਾ ਦਿੰਦਾ। ਤਾਂ ਇਹ ਕੀ ਕਰਦਾ, ਇਹ ਵਾਲ ਬਣਾਉਣੀ ਸ਼ੁਰੂ ਕਰਦਾ ਕੰਧ, ਤਾਂ ਕੰਧ ਜਾ ਵੜਦੀ ਹੈ ਮਸੂਰ ਸਟੇਟ 'ਚ। ਜਦੋਂ ਮਸੂਰ ਸਟੇਟ 'ਚ ਜਾ ਵੜਦੀ ਹੈ ਤਾਂ ਇਹਨੂੰ ਬੁਲਾਇਆ ਜਾਂਦਾ ਕਿ ਜਿਹੜੀ ਉਹ ਕੰਧ ਆ ਸਿੱਧੀ ਕਰ ਦੇ। ਇਹ ਅੰਗਰੇਜ਼ਾਂ ਦੇ ਸਿਰ ਤੇ ਚੰਬਲ ਰਿਹਾ ਹੁੰਦਾ, ਕਹਿੰਦਾ ਵੀ ਮੈਂ ਨਹੀਂ ਕਰਨੀ ਕੰਧ ਸਿੱਧੀ, ਜੋ ਕਰਨਾ ਤੂੰ ਕਰ ਲਾ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਜਿਹੜਾ ਤ੍ਰੈਵਨਕੋਰ ਤੇ ਹਮਲਾ ਕਰਦਾ 1790 ਚ, ਕੌਣ ਹਮਲਾ ਕਰਦਾ? ਹੈਦਰ ਅਲੀ, ਸੌਰੀ ਆਪਣਾ ਟੀਪੂ ਸੁਲਤਾਨ। ਜੋ ਟੀਪੂ ਸੁਲਤਾਨ ਹਮਲਾ ਕਰਦਾ ਆਪਣਾ, ਤਾਂ ਉਹਦੀ ਧਰਮਰਾਜਾ ਦੀ ਮਦਦ ਲਈ ਕੌਣ ਆਉਂਦੇ? ਇੰਗਲਿਸ਼। ਤਾਂ ਲੜਾਈ ਹੁੰਦੀ ਹੈ ਕਾਫੀ ਟਾਈਮ ਤ੍ਰੈਵਨਕੋਰ ਚ। ਤਾਂ ਲੜਾਈ ਦਾ ਰਿਜ਼ਲਟ ਕੀ ਨਿਕਲਦਾ ਫਾਈਨਲ? ਜਿੱਤਦਾ ਕੌਣ ਆਪਣਾ? ਟੀਪੂ ਸੁਲਤਾਨ। ਜਦੋਂ ਟੀਪੂ ਸੁਲਤਾਨ ਜਿੱਤ ਜਾਂਦਾ ਤਾਂ ਇਹਦੇ ਤਾਂ ਇੰਗਲਿਸ਼ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਕਲੀਅਰ? ਹੁਣ ਉਦੋਂ ਤਾਂ ਕੁਝ ਕਰ ਨਹੀਂ ਸਕਦੇ ਹੁੰਦੇ, ਉਹ ਫਿਰ ਰਾਇ ਬਣਾਉਂਦੇ ਆ ਵੀ ਆਪਾਂ ਕਿਵੇਂ ਮਸੂਰ ਨੂੰ ਕਬਜ਼ਾ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਇਹ ਤਿੰਨੇ ਜਾਣੇ ਰਲ ਕੇ ਮਰਾਠਾ ਨੂੰ ਰਲਾ ਲੈਂਦੇ ਆ। ਉਹ ਕਹਿੰਦੇ ਅਸੀਂ ਤੁਹਾਨੂੰ ਵੱਧ ਪੈਸੇ ਦਿਆ ਕਰਾਂਗੇ, ਠੀਕ ਆ, ਪਰ ਤੁਸੀਂ ਜਿਹੜੀ ਚੱਲ ਰਹੀ ਹੈ ਦੋਸਤੀ ਮਸੂਰਾਂ ਨਾਲ ਉਹਨੂੰ ਤੋੜ ਦਿਓ। ਫਿਰ ਤ੍ਰੈਵਨਕੋਰ ਦੇ ਰਾਜੇ ਨੇ ਤਾਂ ਜਾਣਾ ਹੀ ਸੀ ਕਿਉਂਕਿ ਉਹਨੂੰ ਹਰਾਇਆ ਸੀ ਬੁਰੀ ਤਰ੍ਹਾਂ। ਇੱਕ ਇੰਗਲਿਸ਼, ਇਹ ਕੀ ਕਰਦੇ ਆ, ਸਾਰੇ ਜਾਣੇ ਰਲ ਕੇ ਹਮਲਾ ਕਰਦੇ ਆ ਆਪਣਾ ਮੈਸੂਰ ਤੇ। ਜਦੋਂ ਮੈਸੂਰ ਤੇ ਹਮਲਾ ਕਰਦੇ, ਵੇਖੋ ਇੱਕ ਜਾਣੇ ਇੱਕ ਪਰਸਨ, ਦੂਜੇ ਬਣੇ ਤਿੰਨ ਆ, ਠੀਕ ਆ ਨਾ? ਤਾਂ ਜਿੱਤੂਗਾ ਤਾਂ ਉਹੀ ਜਿਹਦੇ ਕੋਲ ਜ਼ਿਆਦਾ ਪਾਵਰ ਆ, ਤੇ ਇਹ ਸਭ ਤੋਂ ਜ਼ਿਆਦਾ ਸਟਰੋਂਗ ਸੀਗਾ। ਟੀਪੂ ਫਿਰ ਵੀ ਹਿੰਮਤ ਨਹੀਂ ਹਾਰਦਾ, ਕਾਫੀ ਟਾਈਮ ਲੜਾਈ ਚੱਲਦੀ ਰਹਿੰਦੀ ਆ, ਪਰ ਲੜਾਈ ਦਾ ਰਿਜ਼ਲਟ ਕੀ ਨਿਕਲਦਾ? ਟੀਪੂ ਸੁਲਤਾਨ ਹਾਰ ਜਾਂਦਾ। ਜਦੋਂ ਹਾਰ ਜਾਂਦਾ, ਜਿੱਤਦੇ ਕੌਣ ਆ?
ਇੰਗਲਿਸ਼। ਜਦੋਂ ਇੰਗਲਿਸ਼ ਜਿੱਤ ਜਾਂਦੇ ਆ ਤਾਂ ਹੁਣ ਵੇਖੋ ਉਹਨਾਂ ਨੇ ਕਬਜ਼ਾ ਕਰ ਚੁੱਕੇ, ਹੁਣ ਉਹਨਾਂ ਦੀ ਲੱਤ ਉੱਤੇ ਆ ਕਿਹਦੇ? ਆਪਣੇ ਮਸੂਰ ਤੇ। ਤਾਂ ਇਸ ਤੋਂ ਬਾਅਦ ਉਹ ਟ੍ਰੀਟੀ ਹੁੰਦੀ ਹੈ ਇੱਕ, ਟ੍ਰੀਟੀ ਆਫ ਕਿਹੜੀ ਟ੍ਰੀਟੀ ਕਿਹੜੀ ਹੁੰਦੀ ਆ? ਟ੍ਰੀਟੀ ਹੁੰਦੀ ਆ ਸ੍ਰੀ ਨਾਗਪਟਨਮ। ਸ੍ਰੀ ਨਾਗਪਟਨਮ ਟ੍ਰੀਟੀ ਕਦੋਂ ਦੀ? 1792। ਸ੍ਰੀ ਨਾਗਪਟਨਮ ਕੀ ਸੀ? ਕੈਪੀਟਲ ਸੀਗੀ ਮੈਸੂਰ ਦੀ। ਤਾਂ ਟ੍ਰੀਟੀ ਹੁੰਦੀ ਸ੍ਰੀ ਨਾਗਪਟਨਮ। ਇਹ ਟ੍ਰੀਟੀ 'ਚ ਇਹ ਕਹਿ ਦਿੱਤਾ ਜਾਂਦਾ ਸੀ, ਵੇਖੋ ਜਦੋਂ ਹੋਈ ਸੀ ਥਰਡ ਮਸੂਰ ਵਾਰ, ਕਿਹਾ ਸੀ ਨਾ ਇੰਗਲਿਸ਼ ਨੇ ਵੀ ਮਰਾਠਿਆਂ ਨੂੰ ਵੀ ਤੇ ਜਿਹੜਾ ਆਪਣੇ ਦੂਜਾ ਤਰਿਆਂ ਨੂੰ ਵੀ ਜੋ ਜੋ ਤੁਹਾਨੂੰ ਮਸੂਰ ਤੋਂ ਤੁਸੀਂ ਮਤਲਬ ਕਬਜ਼ਾ ਕਰਨਾ ਚਾਹੋ ਕਬਜ਼ਾ ਕਰ ਲਓ, ਤੁਹਾਡੀ ਹਿੰਮਤ ਆ। ਤਾਂ ਤੁਹਾਨੂੰ ਮੈਂ ਮਸੂਰ ਦੱਸਿਆ ਸੀਗਾ, ਮਸੂਰ ਸਟੇਟ ਕਿੱਥੇ ਸੀ? ਇੱਥੇ। ਤਾਂ ਮਸੂਰ ਤੇ ਇੱਥੇ ਬਹਿ ਜਾਂਦੇ ਆਪਣੇ ਤ੍ਰੈਵਨਕੋਰ ਦਾ ਰਾਜਾ, ਇੱਥੇ ਇੰਗਲਿਸ਼ ਬਹਿ ਜਾਂਦੇ, ਇੱਥੇ ਮਰਾਠੇ। ਮਸੂਰ ਕੀ ਹੈ? ਇੰਨਾ ਕੁ ਮਸੂਰ ਰਹਿ ਗਿਆ। ਤਾਂ ਕੀ ਹੁੰਦਾ ਉਸ ਤੋਂ ਬਾਅਦ ਟ੍ਰੀਟੀ 'ਚ ਕੀ ਕਹਿ ਦਿੱਤਾ ਜਾਂਦਾ ਕਿ ਸਾਡਾ ਜਿਹੜਾ ਲੜਾਈ ਤੇ ਖਰਚਾ ਹੋਇਆ 3 ਕਰੋੜ। ਇੰਗਲਿਸ਼ ਕਹਿੰਦੇ ਆ ਸਾਡਾ ਲੜਾਈ ਤੇ ਖਰਚਾ ਕਿੰਨਾ ਹੋਇਆ? 3 ਕਰੋੜ। ਤਾਂ ਇਹ ਤੁਸੀਂ ਰਾਸ਼ੀ ਦਾ ਭੁਗਤਾਨ ਸਾਨੂੰ ਕਰੋ, ਨਹੀਂ ਤਾਂ ਅਸੀਂ ਤੁਹਾਡੇ ਮਸੂਰ ਤੇ ਕਬਜ਼ਾ ਕਰਨਾ ਕਬਜ਼ਾ ਕਰ ਲਾਂਗੇ। ਪਰ ਉਹ ਕਬਜ਼ਾ ਉਹਨਾਂ ਨੇ ਕਰਨਾ ਨਹੀਂ ਸੀ, ਉਹਦਾ ਡਰਾਵਾ ਦੇ ਰਹੇ ਸੀ। ਵੇਖੋ ਕਿਸੇ ਸਟੇਟ ਤੇ ਆਪਾਂ ਕਬਜ਼ਾ ਕਰਦੇ ਇੱਕਦਮ ਤਾਂ ਉਹ ਸਟੇਟ ਨੂੰ ਚਲਾਉਣਾ ਬਹੁਤ ਔਖਾ, ਕਿਉਂਕਿ ਸਟੇਟ ਨੂੰ ਚਲਾਉਣ ਲਈ ਪ੍ਰਸ਼ਾਸਨ ਲਈ ਅਫਸਰ ਚਾਹੀਦੇ ਆ, ਅਫਸਰ ਭਰਤੀ ਕਰਾਂਗੇ ਉਹਦੀ ਪੇ ਕਰਨੀ ਪੈਣਗੇ, ਫਿਰ ਉੱਥੇ ਜਿਹੜੀ ਆਰਮੀ ਬਹੁਤ ਜ਼ਿਆਦਾ ਰੱਖਣੀ ਪਊਗੀ, ਹੋਰ ਵੀ ਬਹੁਤ ਸਾਰੇ ਖਰਚੇ ਆਉਂਦੇ ਆ। ਇਹਦੇ ਨਾਲ ਇਹ ਚੰਗਾ ਹੁੰਦਾ ਵੀ ਉਸ ਸਟੇਟ ਨੂੰ ਬਫਰ ਸਟੇਟ ਬਣਾ ਦਿੱਤਾ ਜਾਵੇ। ਬਫਰ ਸਟੇਟ ਕਿਹੜੀ ਹੁੰਦੀ ਆ? ਜਿਸ ਸਟੇਟ ਤੇ ਮੰਨ ਲਓ ਆਪਾਂ ਸਿੱਧਾ ਰਾਜ ਨਹੀਂ ਹੁੰਦਾ, ਪਰ ਉਹ ਸਟੇਟ ਆਪਣੇ ਅਧੀਨ ਹੁੰਦੀ ਹੈ, ਮਤਲਬ ਆਪਾਂ ਨੂੰ ਪਪਟ ਬਣਾ ਕੇ ਰੱਖਦੇ ਆ, ਕਠਪੁਤਲੀ ਬਣਾ ਕੇ। ਕਲੀਅਰ? ਤਾਂ 3 ਕਰੋੜ ਦੀ ਸ਼ਰਤ ਰੱਖੀ ਜਾਂਦੀ, ਪਰ ਜਿਹੜਾ ਹੁੰਦਾ ਆਪਣਾ ਟੀਪੂ ਸੁਲਤਾਨ ਉਹਦੇ ਕੋਲ 3 ਕਰੋੜ ਰੁਪਏ ਨਹੀਂ ਹੁੰਦਾ, ਕਿਉਂਕਿ ਬੈਟਲ 'ਚ ਇੰਨਾ ਜ਼ਿਆਦਾ ਖਰਚਾ ਆ ਚੁੱਕਿਆ ਹੁੰਦਾ ਕਿ ਉਹ ਇਹ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦਾ ਹੁੰਦਾ। ਤਾਂ ਕੀ ਹੁੰਦਾ, ਉਹ ਕੁਛ ਮਤਲਬ ਕੋਈ ਵੇਚ ਵੱਟ ਕੇ 1.5 ਕਰੋੜ ਦੇ ਦਿੰਦਾ ਇੰਗਲਿਸ਼ ਨੂੰ। ਜਦੋਂ 1.5 ਕਰੋੜ ਇੰਗਲਿਸ਼ ਨੂੰ ਦੇ ਦਿੰਦਾ, ਰਹਿ ਜਾਂਦਾ 1.5 ਕਰੋੜ। ਤਾਂ ਉਹ ਕਹਿੰਦਾ 1.5 ਕਰੋੜ, ਉਹ ਕਹਿੰਦਾ ਕੋਈ ਨਾ ਵੀ ਦੇ ਦਾਂਗੇ ਬਾਅਦ ਚੋਂ। ਉਹ ਕਹਿੰਦਾ ਨਹੀਂ। ਇੰਗਲਿਸ਼ ਕੀ ਕਹਿੰਦੇ ਆ? ਇੰਗਲਿਸ਼ ਜਿਹੜੇ ਇਹਦੇ ਦੋ ਸੰਨ ਹੁੰਦੇ ਆ ਉਹ ਲੈ ਜਾਂਦੇ ਚੱਕ ਕੇ, ਵੀ ਆਪਦੇ ਸੰਨ ਛੁਡਵਾ ਲਈ, ਜੇ 1.5 ਕਰੋੜ ਦੇ ਦੂੰਗਾ ਤਾਂ ਛੱਡ ਦਾਂਗੇ, ਨਹੀਂ ਤਾਂ ਤੇਰੇ ਜਿਹੜੇ ਪੁੱਤਰ ਦੋ ਹੈਗੇ ਸਾਡੇ ਕੋਲੇ ਰਹਿਣਗੇ। ਤਾਂ ਇਹਦੇ ਕਰਕੇ ਉਹਦੀ ਬਹੁਤ ਬੇਇੱਜ਼ਤੀ ਹੁੰਦੀ ਆ ਪੂਰੇ ਰਾਜ 'ਚ, ਪੂਰੇ ਇੰਡੀਆ 'ਚ, ਵੀ ਇੱਕ ਰਾਜਾ ਸੀ ਜਿਹੜਾ ਟੀਪੂ ਸੁਲਤਾਨ, ਮਤਲਬ ਉਹਦਾ ਪਿਤਾ ਇੰਨਾ ਬਹਾਦਰ ਸੀ ਹੈਦਰ ਅਲੀ, ਤਾਂ ਉਹ ਇੱਕ ਕਮਜ਼ੋਰ ਸ਼ਾਸਕ ਨਿਕਲ ਗਿਆ, ਉਹ ਤੋਂ ਮਤਲਬ ਉਹਦੇ ਜਵਾਕ ਵੀ ਨਹੀਂ ਬਚਾਏ ਗਏ ਦੁਸ਼ਮਣਾਂ ਤੋਂ। ਤਾਂ ਇਸ ਗੱਲ ਉਹਨੂੰ ਜੀਣ ਨਹੀਂ ਦਿੰਦੀ। ਉਸ ਤੋਂ ਬਾਅਦ ਕੀ ਹੁੰਦਾ, ਜਿਹੜਾ ਆਪਣਾ ਹੁੰਦਾ ਟੀਪੂ ਸੁਲਤਾਨ, ਟੀਪੂ ਸੁਲਤਾਨ ਰਲਦਾ ਜਾ ਕੇ ਫ੍ਰੈਂਚ ਨਾਲ। ਹੁਣ ਵੇਖੋ ਫ੍ਰੈਂਚ ਹੀ ਇੱਕ ਇਹੋ ਜਿਹੇ ਬੈਠੇ ਸੀ ਜਿਹੜੇ ਉਹਦੀ ਹੈਲਪ ਕਰ ਸਕਦੇ ਸੀ। ਤਾਂ ਉੱਥੋਂ ਹੀ ਫਰਾਂਸ ਚੋਂ ਨਪੋਲੀਅਨ ਵੀ ਜਿਹੜਾ ਹੁੰਦਾ ਕਬਜ਼ਾ ਕਰਨਾ ਚਾਹੁੰਦਾ ਹੁੰਦਾ ਜਿੱਥੇ ਜਿੱਥੇ ਇੰਗਲਿਸ਼ ਦੀ ਟੈਰੀਟਰੀ ਹੁੰਦੀ ਹੈ, ਮਤਲਬ ਜਿੱਥੇ ਜਿੱਥੇ ਇੰਗਲਿਸ਼ ਦਾ ਕਬਜ਼ਾ ਸੀਗਾ, ਜਿਵੇਂ ਇੰਗਲਿਸ਼ ਦਾ ਕਬਜ਼ਾ ਸਾਊਥ ਕੋਰੀਆ, ਨਾਰਥ ਕੋਰੀਆ ਹੋ ਗਿਆ, ਠੀਕ ਆ, ਬਹਿਰੀਨ ਸਟੇਟ ਹੋ ਗਿਆ, ਜਾਂ ਅਦਰ ਬਹੁਤ ਸਟੇਟਾਂ ਦੇ ਰਾਜ ਸੀਗਾ ਇੰਗਲਿਸ਼ ਦਾ। ਜਦੋਂ ਆਪਾਂ ਐਂਡ ਤੇ ਕਰਾਂਗੇ ਵੀ 15 ਅਗਸਤ 1947 ਨੂੰ ਇੰਡੀਆ ਆਜ਼ਾਦ ਹੁੰਦਾ, ਇਕੱਲਾ ਉਦੋਂ ਇੰਡੀਆ ਨਹੀਂ ਆਜ਼ਾਦ ਹੋਇਆ ਸੀ, ਉਦੋਂ ਬਹੁਤ ਸਾਰੀਆਂ ਸਟੇਟਾਂ ਜਾਂ ਵਰਲਡ ਦੀਆਂ ਸਟੇਟਾਂ ਆਜ਼ਾਦ ਹੋਈਆਂ ਸੀ ਜਿੱਥੇ ਜਿੱਥੇ ਅੰਗਰੇਜ਼ਾਂ ਦੀ ਕਲੋਨੀ ਸੀਗੀ। ਤਾਂ ਕੀ ਹੁੰਦਾ, ਜਦੋਂ ਮਿਲਦਾ ਆਪਣਾ ਜਾ ਕੇ ਟੀਪੂ ਸੁਲਤਾਨ ਕਿਹਦੇ ਨਾਲ? ਫ੍ਰੈਂਚ ਨਾਲ। ਤਾਂ ਉਹ ਮੈਂਬਰ ਬਣਦਾ, ਕਿਹੜੇ ਕਲੱਬ ਦਾ ਮੈਂਬਰ ਬਣਦਾ? ਜੈਕੋਬਿਨ ਕਲੱਬ ਦਾ। ਜੈਕੋਬਿਨ ਕਲੱਬ ਦਾ, ਜੈਕੋਬਿਨ ਕਲੱਬ 1794 ਵਿੱਚ ਮੈਂਬਰ ਬਣਦਾ ਟੀਪੂ। ਜੈਕੋਬਿਨ ਕਲੱਬ ਕੀ ਹੁੰਦਾ? ਜਿੱਥੇ ਜਿੱਥੇ ਇੰਗਲਿਸ਼ ਦੀ ਟੈਰੀਟਰੀ ਆ ਉੱਥੋਂ ਜਿਹੜੇ ਉੱਥੋਂ ਦੇ ਰਾਜੇ ਉਹਨਾਂ ਨੂੰ ਆਜ਼ਾਦ ਕਰਾਉਣ ਲਈ ਹੈਲਪ ਕਰ ਰਿਹਾ ਹੁੰਦਾ। ਜਦੋਂ ਮੈਂਬਰ ਬਣਦਾ ਉੱਥੇ, ਤਾਂ ਉਸ ਤੋਂ ਬਾਅਦ ਇਹ ਆਪਣੇ ਮਸੂਰ 'ਚ ਟਰੀ, ਮਤਲਬ ਇੱਕ ਚੀਜ਼ ਦੀ ਸਥਾਪਨਾ ਕਰਦਾ, ਲਿਬਰਟੀ ਟਰੀ। ਲਿਬਰਟੀ ਟਰੀ ਦਾ ਮਤਲਬ ਕੀ ਆ? ਵੀ ਆਪਾਂ ਕਰਾਉਣਾ ਆਜ਼ਾਦ ਕਿਹਨੂੰ? ਮਸੂਰ ਨੂੰ। ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿਹਨੂੰ? ਇੰਗਲਿਸ਼ ਨੂੰ। ਤਾਂ ਇੰਗਲਿਸ਼ ਦਾ ਨਵਾਂ ਪਰਸਨ ਆਇਆ ਹੁੰਦਾ ਉਸ ਸਮੇਂ ਗਵਰਨਰ ਜਨਰਲ ਲਾਰਡ ਵੈਲਸਲੇ, 1798। ਲਾਰਡ ਵੈਲਸਲੇ ਕੀ ਕਹਿੰਦਾ ਆ ਕੇ ਮਸੂਰ ਨੂੰ ਵੀ ਜੋ ਵੀ ਤੂੰ ਲੱਤਾਂ ਮਾਰ ਰਿਹਾ ਸਾਥੋਂ ਨਿਕਲਣ ਲਈ, ਇਹਨੂੰ ਛੱਡ ਦੇ, ਕੁਛ ਨਹੀਂ ਪਿਆ ਇਹ ਗੱਲਾਂ 'ਚ, ਤੂੰ ਸਾਡੇ ਅਧੀਨ ਹੋ ਜਾ। ਤੇ ਇੱਕ ਕਹਿੰਦੇ ਅਲਾਈਅੰਸ ਕਰਦੇ ਆ ਆਪਾਂ। ਕਿਹੜਾ ਅਲਾਈਅੰਸ ਕਰਦੇ ਆ? Subsidiary alliance. Subsidiary alliance ਤੁਹਾਨੂੰ ਮੈਂ ਅਗਲੀ ਕਲਾਸ 'ਚ ਸਮਝਾਉਂਗਾ ਕੀ ਹੁੰਦਾ। ਜਦੋਂ ਆਪਾਂ 1857 ਵਿਦਰੋਹ ਕਰਾਂਗੇ, ਤੁਹਾਨੂੰ ਮੈਂ ਸਾਰੇ ਅਲਾਈਅੰਸ ਸਮਝਾਉਂਗਾ। ਇਸ ਵਾਰੀ ਸਮਝ ਲਓ, ਸਬਸਿਡਰੀ ਅਲਾਈਅੰਸ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਤੁਹਾਡੀ ਸਟੇਟ ਆ, ਉਹ ਸਾਡੇ ਅਧੀਨ ਰਹੂਗੀ। ਜਿੱਥੇ ਤੁਹਾਡੀ ਸਟੇਟ ਆ, ਉਹਦੇ 'ਚ ਆਰਮੀ ਸਾਡੀ ਰਹੂਗੀ, ਵੀ ਜੇ ਤੁਹਾਡੇ ਤੇ ਕੋਈ ਹਮਲਾ ਕਰੂਗਾ ਤਾਂ ਸਾਡੀ ਆਰਮੀ ਨਾਲ ਲੜੂਗੀ, ਤੇ ਤੁਹਾਡੀ ਜਿਹੜੀ ਆਪਣਾ ਮੀਟਿੰਗ ਹਾਲ ਆ, ਉਹਦੇ ਵਿੱਚ ਸਾਡਾ ਪਰਸਨ ਬੈਠੂਗਾ ਜਿਹੜਾ ਬੋਲੂਗਾ ਨਹੀਂ। ਬੋਲੂਗਾ ਮਤਲਬ ਕੀ ਆ? ਤੁਹਾਡੇ ਜਿਹੜੇ ਡਿਸਕਸ਼ਨ ਚੱਲਦੀ ਵੀ ਉਹਦੇ ਪਾਰਟਿਸਿਪੇਟ ਨਹੀਂ ਕਰੂਗਾ। ਇਹ ਸਬਸਿਡੀ ਅਲਾਈਅੰਸ, ਇਹਨੂੰ ਬਰੀਫ 'ਚ ਆਪਾਂ ਅਗਲੀ ਕਲਾਸ ਵਿੱਚ ਪੜਾਂਗੇ। ਤਾਂ ਜਿਹੜਾ ਆਪਣਾ ਹੁੰਦਾ ਟੀਪੂ ਸੁਲਤਾਨ, ਉਹ ਸਬਸਿਡੀ ਅਲਾਈਅੰਸ ਕਰਨ ਤੋਂ ਮਨਾ ਕਰਦਾ। ਜਦੋਂ ਮਨਾ ਕਰ ਦਿੰਦਾ ਤਾਂ ਕੀ ਹੁੰਦਾ? ਜਿਹੜਾ ਆਪਣਾ ਹੁੰਦਾ ਲਾਰਡ ਵੈਲਸਲੇ, ਉਹ ਆਪਣੇ ਜਿਹੜੇ ਅੰਗਰੇਜ਼ ਗਵਰਨਰ ਹੁੰਦੇ ਉਹਨਾਂ ਨੂੰ ਕਹਿੰਦਾ ਹਮਲਾ ਕਰ ਦਿਓ ਕਿਤੇ ਮਸੂਰ ਤੇ। ਕਹਿੰਦਾ ਬਹੁਤ ਇਹਨੂੰ ਵੇਖ ਲਿਆ ਵੀ ਇਹ ਬੁੜਕੀ ਜਾਂਦਾ, ਕਹਿੰਦਾ ਕਬਜ਼ਾ ਕਰ ਲਓ ਮਸੂਰ ਤੇ। ਤਾਂ ਉਸ ਤੋਂ ਬਾਅਦ ਹਮਲਾ ਕਰਦੇ ਆ ਮਸੂਰ ਤੇ। ਕੌਣ ਕੌਣ? ਮਰਾਠੇ, ਨਿਜ਼ਾਮ ਅਸਫ ਸ਼ਾਹ ਜਿਹੜਾ ਪਹਿਲਾਂ ਹੁੰਦਾ ਸੀ ਮਸੂਰ ਨਾਲ, ਪਰ ਉਸ ਤੋਂ ਬਾਅਦ ਰਲ ਗਿਆ ਇੰਗਲਿਸ਼ ਨਾਲ। ਤਾਂ ਇੰਗਲਿਸ਼ ਇਹ ਸਾਰੇ ਜਾਣੇ ਹਮਲਾ ਕਰਦੇ ਆ ਸ੍ਰੀ ਨਾਗਪਟਨਮ। ਸ੍ਰੀ ਨਾਗਪਟਨਮ ਤੁਹਾਨੂੰ ਦੱਸਿਆ ਸੀਗਾ ਕੈਪੀਟਲ ਕਿਹਦੀ ਆਪਣੀ? ਮਸੂਰ ਦੀ। ਜੋ ਸ੍ਰੀ ਨਾਗਪਟਨਮ ਤੇ ਹਮਲਾ ਕਰਦੇ ਰਹਿ ਗਿਆ ਇਕੱਲਾ ਇਹ, ਲੜਾਈ ਚੱਲਦੀ ਰਹਿੰਦੀ ਹੈ। ਇਸ ਲੜਾਈ 'ਚ ਇਹਦੀ ਹੁੰਦੀ ਹੈ ਡੈਥ। ਜੋ ਟੀਪੂ ਦੀ ਡੈਥ ਹੁੰਦੀ ਹੈ ਤਾਂ ਮਸੂਰ ਰਾਜ ਕਿਹਨਾਂ ਦੇ ਅਧੀਨ ਆ ਜਾਂਦਾ? ਅੰਗਰੇਜ਼ਾਂ ਦੇ। ਹੁਣ ਅੰਗਰੇਜ਼ਾਂ ਦੇ ਅਧੀਨ ਆ ਗਿਆ ਜਦੋਂ ਮਸੂਰ ਰਾਜ, ਤਾਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਮਸੂਰ ਰਾਜ ਨਿਕਲਿਆ ਕਿੱਥੋਂ ਸੀਗਾ? ਵਿਜੇਨਗਰ ਅੰਪਾਇਰ ਤੋਂ। ਵਿਜੇਨਗਰ ਅੰਪਾਇਰ ਤੇ ਕਿਹੜਾ ਵੰਸ਼ ਸੀ ਉਸ ਸਮੇਂ? ਵਡਿਆਰ ਵੰਸ਼। ਤਾਂ ਵਡਿਆਰ ਵੰਸ਼ ਦੇ ਅਧੀਨ ਸੀ। ਉਹ ਵੇਂਹਦੇ ਵੀ ਇਹ ਕਿਹਦੇ ਅਧੀਨ ਸੀ? ਵਡਿਆਰ ਵੰਸ਼। ਉਹ ਕਹਿੰਦੇ ਵਡਿਆਰ ਵੰਸ਼ ਦਾ ਰਾਜਾ ਲੱਭੋ। ਤਾਂ ਇੱਕ ਪਰਸਨ ਭਟਕਦਾ ਫਿਰਦਾ ਹੁੰਦਾ ਗਲੀਆਂ 'ਚ। ਕੌਣ ਹੁੰਦਾ ਉਹ? ਕ੍ਰਿਸ਼ਨ ਰਾਜਾ। ਤਾਂ ਕ੍ਰਿਸ਼ਨ ਰਾਜਾ ਨੂੰ ਮਿਲਦੇ ਆ, ਕਹਿੰਦੇ ਹਾਂਜੀ ਤੁਸੀਂ ਕੌਣ? ਉਹ ਕਹਿੰਦਾ ਵੀ ਮੈਂ ਵਡਿਆਰ ਵੰਸ਼ ਦਾ ਕੀ ਆ? ਰਾਜਾ। ਤਾਂ ਉਹ ਕਹਿੰਦੇ ਵਡਿਆਰ ਵੰਸ਼ ਕੌਣ ਆ? ਅਸੀਂ ਤਾਂ ਜਾਣਦੇ ਨਹੀਂ। ਕਹਿੰਦਾ ਵਡਿਆਰ ਵੰਸ਼ ਉਹੀ ਆ ਜਿਸ ਤੇ ਪਹਿਲਾਂ ਰਾਜ ਸੀਗਾ ਕਿਹਦਾ ਆਪਣਾ? ਸਾਡਾ। ਤਾਂ ਕਹਿੰਦੇ ਸਾਥੋਂ ਖੋਹ ਲਿਆ ਸੀ ਹੈਦਰ ਅਲੀ। ਤਾਂ ਉਹ ਕਹਿੰਦੇ ਕੋਈ ਨਾ ਵੀ ਤੈਨੂੰ ਆਪਾਂ ਰਾਜਾ ਬਣਾ ਦਿੰਨੇ ਆ, ਪਰ ਸਾਡੀਆਂ ਗੱਲਾਂ ਮੰਨਣੀਆਂ ਪੈਣੀਆਂ। ਉਹ ਕਹਿੰਦਾ ਕੋਈ ਗੱਲ ਨਹੀਂ, ਰਾਜਾ ਬਣਾ ਦਿਓ, ਮੈਂ ਤਾਂ ਭੁੱਖਾ ਫਿਰਦਾ, ਮੈਨੂੰ ਕੀ ਆ, ਜੋ ਕੁਛ ਕਹੋਗੇ ਉਹ ਕਰ ਦੂੰਗਾ। ਤਾਂ ਕ੍ਰਿਸ਼ਨ ਰਾਜਾ ਥਰਡ ਨੂੰ ਬਣਾ ਦਿੰਦੇ ਆ ਰਾਜਾ ਕਿੱਥੋਂ ਦਾ? ਮੈਸੂਰ ਦਾ। ਜੇ ਮੈਸੂਰ ਦਾ ਰਾਜਾ ਬਣਾ ਦਿੰਦੇ ਆ ਤਾਂ ਕ੍ਰਿਸ਼ਨ ਰਾਜਾ ਨਾਲ ਹੁੰਦਾ ਸਬਸਿਡੀ ਅਲਾਈਅੰਸ, ਮਤਲਬ ਕੋਈ ਵੀ ਗੱਲ ਪੁੱਛ ਕੇ ਕਰੂਗਾ ਕਿਤੋਂ? ਇਹ ਕਰੂਗਾ ਆਪਣੇ ਇੰਗਲਿਸ਼ ਤੋਂ। ਤਾਂ ਇਹ ਸੀ ਚਾਰ ਮੈਸੂਰ ਵਾਰ। ਪਹਿਲੀ ਮੈਸੂਰ ਵਾਰ ਤੇ ਟ੍ਰੀਟੀ ਹੋਈ, ਟ੍ਰੀਟੀ ਆਫ ਮਦਰਾਸ, ਟ੍ਰੀਟੀ ਆਫ ਮਦਰਾਸ 1769 ਚ। ਕਲੀਅਰ? ਪਹਿਲੀ ਮੈਸੂਰ ਵਾਰ ਕਿਹੜੇ ਐਂਡ ਨਾਲ ਹੋਈ? ਟ੍ਰੀਟੀ ਆਫ ਮਦਰਾਸ ਨਾਲ। ਦੂਜੀ ਜਿਹੜੀ ਹੋਈ ਆ ਮੈਸੂਰ ਵਾਰ ਐਂਡ, ਉਹ ਕਿਹੜੀ ਟ੍ਰੀਟੀ ਨਾਲ ਹੋਈ ਆ? ਟ੍ਰੀਟੀ ਆਫ ਮੈਂਗਲੂਰ 1784। ਤੀਜੀ ਟ੍ਰੀਟੀ ਹੋਈ ਆ, ਤੀਜੀ ਵਾਰ ਕਿਹੜੇ ਨਾਲ ਸਮਾਪਤ ਹੋਈ? ਤੀਜੀ ਟ੍ਰੀਟੀ ਹੋਈ ਆ ਸ੍ਰੀ ਨਾਗਪਟਨਮ। ਸ੍ਰੀ ਨਾਗਪਟਨਮ ਕਦੋਂ ਹੋਈ ਸੀ? 1792। ਚੌਥੀ ਜਿਹੜੀ ਹੋਈ ਆ, ਚੌਥੀ ਤੇ ਤਾਂ ਫਿਰ ਰਿਹਾ ਹੀ ਨਹੀਂ ਉਹ, ਟ੍ਰੀਟੀ ਕੀ ਹੋਣੀ ਸੀ। ਤਾਂ ਇਹ ਸੀ ਚਾਰ ਮੈਸੂਰ ਵਾਰ। ਮੈਂ ਆਸ ਕਰਦਾ ਕਿ ਤੁਹਾਨੂੰ ਜਿਹੜੀਆਂ ਮੈਸੂਰ ਵਾਰ ਆ ਸਮਝ ਆ ਚੁੱਕੀਆਂ ਹੋਣਗੀਆਂ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ। Thank you.